ਮੈਨੂੰ ਸਰਵਾਈਕਲ ਦੀ ਪ੍ਰੋਬਲਮ ਸੀ।
ਸੀ ਹੁਣ ਨਹੀਂ ਹੈ ਜੀ?
ਹੁਣ ਹੈ ਥੋੜ੍ਹੀ, ਤਕਰੀਬਨ ਫਿਫਟੀ ਪਰਸੈਂਟ ਠੀਕ ਹੈ। ਪਹਿਲੀ ਵਾਰੀ ਦਵਾਈ ਲੈਣ ਨਾਲ ਠੀਕ ਹੋ ਗਿਆ।
ਬੱਚੇ ਸਕੂਲ ਦੇ ਵਿੱਚ ਪੀਟੀ ਕਰਦੇ ਨੇ, ਮੈਂ ਕਹਿੰਦਾ ਜੀ ਇੱਕ ਹਫ਼ਤਾ ਕਰ ਲਓ, ਜਿਹੜਾ ਬੰਦਾ ਕਹਿੰਦਾ ਪੰਜ ਸੱਤ ਸਾਲ ਤੋਂ ਸਾਡਾ ਸਰਵਾਈਕਲ ਹਟ ਨਹੀਂ ਨਾ ਰਿਹਾ, ਇੱਕ ਹਫ਼ਤੇ ਦੇ ਵਿੱਚ ਤੁਹਾਨੂੰ ਦੱਸੂਗਾ ਵੀ ਮੇਰਾ ਜਿਹੜਾ ਸੱਤ ਸਾਲ ਤੋਂ ਅੱਠ ਸਾਲ ਤੋਂ ਸਰਵਾਈਕਲ ਸੀ ਉਹ ਇੱਕ ਹਫ਼ਤੇ ਦੇ ਵਿੱਚ ਗਾਇਬ ਹੋ ਗਿਆ।
ਪੂਰੀ ਬੋਡੀ 'ਚ ਹੀ ਮਤਲਬ ਪੇਨ ਰਹਿੰਦੀ ਸੀਗੀ।
ਮਤਲਬ ਤਲੀਆਂ ਤੋਂ?
ਹਾਂਜੀ।
ਮੈਂ ਤਾਂ ਪਹਿਲੀ ਵਾਰ ਸੁਣਿਆ, ਕਹਿੰਦਾ ਉੱਪਰ ਤੋਂ ਹੇਠਾਂ ਦਾ ਦਰਦ ਆਉਂਦਾ ਤੁਹਾਡੇ, ਹੇਠਾਂ ਤੋਂ ਉੱਪਰ ਨੂੰ।
ਨਹੀਂ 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 ਨਹੀਂ, ਉਹ ਹੇਠਾਂ ਤੋਂ ਉੱਪਰ ਵੀ ਨਹੀਂ, ਪੂਰੇ ਜਿਵੇਂ ਪੈ- ਕਿਸੇ ਨੇ ਕਿਹਾ ਸਰਵਾਈਕਲ ਵੀ ਆ ਤੁਹਾਨੂੰ ਤੇ ਬੈਕ ਪੇਨ ਰਹਿੰਦੀ ਸੀ, ਲੋਅਰ ਬੈਕ ਪੇਨ, ਔਰ ਪੈਰਾਂ ਦੀ ਤਲੀਆਂ ਬਹੁਤ ਜਿਵੇਂ ਅੱਗ ਨਿਕਲਦੀ ਹੁੰਦੀ ਆ, ਇੰਨੀ ਜ਼ਿਆਦਾ ਤੇਜ਼ ਦਰਦ ਵੀ ਹੁੰਦਾ ਸੀ ਤੇ ਹੁਣ ਫਰਕ ਆ ਅੱਗੇ ਨਾਲੋਂ।
ਅੱਛਾ ਜੀ। ਹੂੰ ਹੂੰ ਜੀ ਜੀ। ਹਾਂਜੀ ਹਾਂਜੀ। ਅੱਛਾ। ਦਰਦ ਸਾਰੇ ਕਿਤੇ ਰਹਿੰਦਾ ਸੀ ਤੁਹਾਡੇ,
ਸਾਰੇ ਸਰੀਰ 'ਚ ਮਾਸਪੇਸ਼ੀਆਂ ਸਾਰੀਆਂ ਦਰਦ ਕਰਦੀਆਂ ਸੀ, ਹੱਡੀ
ਬਰਦਾਸ਼ਤ ਕਿਵੇਂ ਕਰਦੇ ਹੋ?
ਬਸ ਉਸ ਟਾਈਮ ਕਰਨਾ ਪਿਆ ਜੀ। ਜਿੱਦਣ ਤੋਂ ਇਹਨਾਂ ਦਾ ਪਤਾ ਲੱਗਾ, ਉਦਣ ਤੋਂ ਘੱਟ ਗਿਆ। ਅਸੀਂ ਤਾਂ ਕਹਿੰਦੇ ਪਰਮਾਤਮਾ ਡਾਕਟਰ ਸਾਹਿਬ ਦੀ ਲੰਬੀ ਉਮਰ ਕਰੇ ਜੀ, ਸਾਡੇ ਵਾਸਤੇ ਤਾਂ ਪਰਮਾਤਮਾ ਰੂਪੀ ਹੈ ਜਿਹਨਾਂ ਸਾਡੇ ਕਸ਼ਟ ਘਟਾ।
ਜੀ ਜੀ।
ਮੈਨੂੰ ਜ਼ਿਆਦਾ ਗੋਡਿਆਂ ਦੀ ਪ੍ਰੋਬਲਮ ਹੋ ਗਈ ਸੀ, ਬਹੁਤ ਜ਼ਿਆਦਾ ਹੀ ਤੰਗ ਹੋ ਗਏ ਸੀ ਗੋਡੇ, ਮਤਲਬ ਕਿ ਨਾ ਤੁਰ ਹੁੰਦਾ ਸੀ, ਨਾ ਬੈਠ ਗਈ ਤਾਂ ਉੱਠ ਨਹੀਂ ਸੀ ਹੁੰਦਾ।
ਅੱਛਾ
ਅਤੇ ਹੁਣ ਇੱਥੋਂ ਦਵਾਈ ਸ਼ੁਰੂ ਕਰੀ ਹੈ, ਮਤਲਬ ਕਿ ਠੀਕ ਆ, ਗੋਡੇ ਦਾ ਬਿਲਕੁਲ ਠੀਕ ਆ ਮੇਰੇ।
ਅੱਛਾ, ਕਿੰਨੇ ਟਾਈਮ 'ਚ ਫਰਕ ਪਿਆ?
ਪੈ ਗਿਆ ਸੀ ਪੰਦਰਾਂ ਕੁ ਦਿਨ 'ਚ।
ਮੈਨੂੰ ਜੀ ਹਾਰਟ ਦੀ ਬਿਮਾਰੀ ਸੀਗੀ, ਸਾਢੇ ਤਿੰਨ ਸੌ, ਤਿੰਨ ਸੌ, ਢਾਈ ਸੌ ਮੈਨੂੰ ਸ਼ੂਗਰ ਰਹਿੰਦਾ ਹੁੰਦਾ ਸੀਗਾ ਅਤੇ ਬਲੱਡ ਪ੍ਰੈਸ਼ਰ ਵੱਧਦਾ ਹੁੰਦਾ ਸੀ।
ਅੱਛਾ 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 ਜੀ।
ਬਸ ਜਿੰਨਾ ਕੁਛ ਖਾਣਾ ਉਨਾ ਹੀ ਮਤਲਬ ਉਛਲ ਜਾਣਾ ਬਿਲਕੁਲ, ਇਹ ਬਸ ਫੜ ਫੁੜ ਕੇ ਲਿਆਉਂਦੇ ਸੀ।
ਅੱਛਾ,
ਫਿਰ ਐਂ ਹਾਂਜੀ, ਫਿਰ ਅੱਖਾਂ ਮੂਹਰੇ ਹਨੇਰੀ ਆ ਜਾਂਦੀ, ਫਿਰ ਬੱਚੇ ਚੱਕ ਕੇ ਮੈਨੂੰ ਮੰਜੇ 'ਤੇ ਪਾ ਦਿੰਦੇ ਸੀ।
ਉਲਟੀਆਂ ਲੱਗ ਜਾਂਦੀਆਂ ਸੀ?
ਬਸ ਫਿਰ ਇੱਥੋਂ ਮੈਂ ਨੌ ਪਰ ਨੌ ਕੋਈ ਦਵਾਈ ਨਹੀਂ ਮੈਂ ਖਾਂਦੀ ਬਿਲਕੁਲ, ਇੱਕ ਠੀਕ ਆ ਮੈਂ।
ਅੱਛਾ
ਮੈਂ ਤਾਂ ਸਰ ਦੋ ਹਜ਼ਾਰ ਸਤਾਰਾਂ ਤੋਂ ਪੀਜੀਆਈ ਜਾ ਰਹੀ ਸੀ।
ਅੱਛਾ।
ਮੇਰੇ ਯੂਟਰਸ ਵਿੱਚ ਰਸੌਲੀਆਂ ਸੀ ਤੇ ਮੈਨੂੰ ਈਵਨ ਕੈਂਸਰ ਦੇ ਵੀ ਸਿਰਮ ਦੱਸਦੇ ਸੀ, ਜਰਮਸ ਬਣਨੇ। ਹਾਂਜੀ ਹਾਂਜੀ ਹਾਂਜੀ।
ਜੀ ਜੀ ਜੀ।
ਤੇ ਰਸੌਲੀਆਂ ਦੀ ਜਿਹੜੀ ਪ੍ਰੋਬਲਮ ਆ ਉਹ ਵੀ ਕਾਫੀ ਹੱਦ ਤੱਕ ਠੀਕ ਆ, ਤੇ ਜਿਹੜਾ weight ਆ ਸਰੀਰ ਦਾ ਉਹ ਵੀ ਲੋਸ ਹੋ ਘਟ ਗਿਆ ਏ, ਕਾਫੀ ਜ਼ਿਆਦਾ ਸਰੀਰ ਵੀ ਫੁੱਲ ਗਿਆ ਸੀ। ਡਾਕਟਰ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਵੀ ਜਿਨ੍ਹਾਂ ਨੇ ਸਾਨੂੰ ਇੰਨੀਆਂ ਬਿਮਾਰੀਆਂ ਤੋਂ ਛੁਟਕਾਰਾ ਪਾਤਾ। ਤੇ ਅਸੀਂ ਅੱਗੇ ਜਿਹੜੇ ਲੋਕ ਆ ਉਹਨਾਂ ਨੂੰ ਵੀ ਜਿਹੜੇ ਸਾਡੀ ਆਵਾਜ਼ ਸੁਣੂਗੇ, ਅਸੀਂ ਤਾਂ ਇਹਨਾਂ ਨੂੰ ਉਹੀ ਕਹੂੰਗੇ ਵੀ ਤੁਸੀਂ ਜਿਹੜਾ ਜ਼ਿਆਦਾ ਹੀ ਜ਼ਿਆਦਾ ਇੰਗਲਿਸ਼ ਦਵਾਈ ਨੂੰ ਸਾਡੇ ਆਯੁਰਵੈਦਿਕ ਨਾਲ ਜੁੜੋ।
ਜਲਣ ਦੀ, ਐਸੀਡਿਟੀ ਦੀ ਪ੍ਰੋਬਲਮ ਸੀਗੀ ਕਾਫੀ ਜ਼ਿਆਦਾ, ਕਾਫੀ ਦੇਰ ਤੋਂ ਸੀ। ਅਤੇ ਸਾਡੇ ਮਾਮਾ ਜੀ ਨੇ ਇੱਥੇ ਖਮਾਣੋ, ਉਹ ਇਹਨਾਂ ਕੋਲੋਂ ਦਵਾਈ ਵਗੈਰਾ ਲੈਂਦੇ ਸੀ, ਉਹਨਾਂ ਨੇ ਸਾਨੂੰ ਰਿਕਮੈਂਡ ਕੀਤਾ ਸੀਗਾ। ਫਿਰ ਮੈਂ ਇਹਨਾਂ ਕੋਲੋਂ ਦਵਾਈ ਲੈ ਕੇ ਗਿਆ, ਪਹਿਲੀ ਪੰਦਰਾਂ ਦਿਨ ਦੇ ਵਿੱਚ ਹੀ ਮੈਨੂੰ ਬਹੁਤ ਫਰਕ ਪਿਆ।
ਹਾਂਜੀ, ਇਹਨਾਂ ਨੇ ਫਿਰ ਜਦੋਂ ਦੀ ਦਵਾਈ ਸ਼ੁਰੂ ਕਰੀ ਆ, ਬੀਪੀ ਦੀ ਤਾਂ ਗੋਲੀ ਵੀ ਮੈਂ ਮੁੜ ਕੇ ਦੇਖੀ ਓ ਨਹੀਂ ਹੈਗੀ।
ਅੱਛਾ, ਖਾਦੇ ਦਾ ਬਹੁਤ ਦੂਰ ਦੀ ਗੱਲ, ਦੇਖੀ ਹੋਈ ਨਹੀਂ।
ਹਾਂਜੀ, ਦੇਖੀ ਵੀ ਨਹੀਂ। ਹਾਂਜੀ, ਜਿਹੜੀ ਪਈਆਂ ਸੀ ਉਹਨਾਂ ਦੀ ਵੀ ਡੇਟ ਐਕਸਪਾਇਰ ਹੋ ਗਈ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਪੰਜਾਬ ਦੇ ਨਹੀਂ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਉੱਚਾ ਪਿੰਡ ਸੰਘੌਲ, ਜਿੱਥੇ ਬੈਠੇ ਨੇ ਨਾਮਵਰ ਡਾਕਟਰ ਡਾਕਟਰ ਜਗਰੂਪ ਸਿੰਘ ਭੰਗੂ, ਪੰਜਾਬ ਦੇ ਸਭ ਤੋਂ ਯੰਗੈਸਟ vaid। ਅੱਜ haqeeqat TV Punjabi ਦਾ ਕਾਫਲਾ ਉਹਨਾਂ ਦੇ ਹਸਪੀਟਲ ਦੇ ਵਿੱਚ ਪਹੁੰਚਿਆ ਹੈ। ਲੋਕ ਨੇ ਵੱਖੋ-ਵੱਖ ਦਿੱਕਤਾਂ, ਵੱਖੋ-ਵੱਖ ਪਰੇਸ਼ਾਨੀਆਂ ਲੈ ਕੇ ਇੱਥੇ ਆਉਂਦੇ ਨੇ ਤੇ ਡਾਕਟਰ ਜਗਰੂਪ ਸਿੰਘ ਭੰਗੂ ਉਹਨਾਂ ਦਾ ਹੱਲ ਆਪਣੇ ਦੇਸੀ ਨੁਸਖਿਆਂ ਦੇ ਜ਼ਰੀਏ, ਦੇਸੀ ਟੋਟਕਿਆਂ ਦੇ ਜ਼ਰੀਏ ਜਿਹੜੇ ਉਹ ਕਰਦੇ ਨੇ। ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜਿਹੜੇ ਇਹਨਾਂ ਦੇ ਚਰਚੇ ਵੀ ਅ, ਕਾਫੀ ਰਹਿੰਦੇ ਨੇ ਇਹਨਾਂ ਦੇ ਨੁਸਖਿਆਂ ਦੇ, ਇਹਨਾਂ ਦੇ ਫਾਰਮੂਲਿਆਂ ਦੇ। ਤਾਂ ਬਹੁਤ ਸਾਰੇ ਲੋਕ ਹੈਗੇ ਨੇ ਜਿਹੜੇ ਇਸ ਵੇਲੇ ਇੱਥੇ ਪਹੁੰਚੇ ਹੋਏ ਨੇ, ਜਿਹੜੇ ਲੋਕ ਸਾਡੇ ਨਾਲ ਰਾਜ਼ੀ ਹੋਣਗੇ ਗੱਲ ਕਰਨ ਵਾਸਤੇ, ਆਪਣਾ ਤਜਰਬਾ ਸਾਂਝਾ ਕਰਨ ਵਾਸਤੇ। ਉਹਨਾਂ ਨਾਲ ਅਸੀਂ ਗੱਲਬਾਤ ਵੀ ਕਰਾਂਗੇ, ਤਜਰਬਾ ਵੀ ਉਹਨਾਂ ਦਾ ਸਾਂਝਾ ਕਰਾਵਾਂਗੇ ਤਾਂ ਕਿ ਅ, ਤੁਹਾਨੂੰ ਪਤਾ ਲੱਗ ਸਕੇ ਕਿ ਕਿਸ ਤਰੀਕੇ ਦੀਆਂ ਦਿੱਕਤਾਂ ਪਰੇਸ਼ਾਨੀਆਂ ਲੋਕ ਲੈ ਕੇ ਆਉਂਦੇ ਨੇ ਔਰ ਕਿਵੇਂ ਉਹਨਾਂ ਦਾ ਜਿਹੜਾ ਇੱਥੇ ਇਲਾਜ, ਇੱਥੇ ਟ੍ਰੀਟਮੈਂਟ ਹੈ ਜਿਹੜਾ ਉਹ ਹੁੰਦਾ ਹੈ। ਬਹੁਤ ਸਾਰੇ ਲੋਕ ਹੈਗੇ ਨੇ ਜਿਹੜੇ ਇੱਥੇ ਬੈਠੇ ਨੇ। ਸਾਡੇ ਨਾਲ ਇੱਕ ਸੱਜਣ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਰਜਿੰਦਰ ਕੁਮਾਰ ਜੀ, ਨਵਾਂ ਸ਼ਹਿਰ ਤੋਂ ਜੀ।
ਅੱਛਾ, ਕਿੱਥੋਂ ਆਏ ਹੋ? ਨਵੇਂ ਸ਼ਹਿਰ ਤੋਂ ਆਏ ਹੋ। ਤੇ ਕੀ ਪ੍ਰੋਬਲਮ ਲੈ ਕੇ ਆਏ ਸੀ ਰਜਿੰਦਰ ਜੀ?
ਮੈਨੂੰ ਸਰਵਾਈਕਲ ਦੀ ਪ੍ਰੋਬਲਮ ਸੀ।
ਸੀ ਹੁਣ ਨਹੀਂ ਹੈ ਜੀ?
ਹੁਣ ਹੈ ਥੋੜ੍ਹੀ ਤਕਰੀਬਨ ਫਿਫਟੀ ਪਰਸੈਂਟ ਠੀਕ ਹੈ। ਪਹਿਲੀ ਵਾਰੀ ਦਵਾਈ ਲੈਣ ਨਾਲ ਠੀਕ ਹੋ ਗਿਆ ਹੁਣ।
ਸਰਵਾਈਕਲ ਦੀ ਪ੍ਰੋਬਲਮ ਸੀ, ਇੱਕ ਵਾਰ ਤੁਸੀਂ ਮੈਡੀਸਨ, ਨੁਸਖਾ, ਫਾਰਮੂਲਾ ਡਾਕਟਰ ਸਾਹਿਬ ਦਾ ਲਿਆ ਤੇ ਪੰਜਾਹ ਪਰਸੈਂਟ ਠੀਕ ਹੋ ਗਈ। ਅਸੀਂ ਕਿਵੇਂ ਮੰਨ ਸਕਦੇ ਹਾਂ ਜੀ ਇੰਨੀ, ਮਤਲਬ ਪੰਜਾਹ ਪਰਸੈਂਟ ਇੱਕ ਵਾਰ ਇੱਕ ਵਾਰ ਦਵਾਈ ਲੈਣ ਨਾਲ?
ਹਾਂ, ਫਿਰ ਦੂਸਰੀ ਵਾਰੀ ਫਿਰ ਹੁਣ ਵੀ ਫਿਰ ਵੀ ਕੋਈ ਪ੍ਰੋਬਲਮ ਗਾਹਾਂ ਨਾ ਆਵੇ, ਇਸ ਕਰਕੇ ਉੱਦਾਂ ਠੀਕ ਹੈ ਇਸ ਵੇਲੇ ਮੈਂ।
ਅੱਛਾ, ਮਤਲਬ ਇਸ ਵੇਲੇ ਠੀਕ ਹੈ। ਪ੍ਰੋਬਲਮ ਕੀ ਹੁੰਦੀ ਸੀ ਸਰਵਾਈਕਲ ਨਾਲ?
ਚੱਕਰ ਆਉਣੇ ਸ਼ੁਰੂ ਹੋ ਜਾਂਦੇ ਸੀ।
ਅੱਛਾ, ਤੇ ਤੁਸੀਂ ਨਵੇਂ ਸ਼ਹਿਰ 'ਚ ਰਹਿੰਦੇ ਹੋ ਕਿਤੇ?
ਹਾਂਜੀ। ਕੋਲ ਪਿੰਡ ਹੈ ਉੱਦਾਂ ਨਵਾਂ ਸ਼ਹਿਰ ਦੇ ਸ਼ੋਕ
ਅੱਛਾ, ਨਵੇਂ ਸ਼ਹਿਰ ਦੇ ਕੋਲ ਪਿੰਡ ਹੈ। ਕਿੰਨੇ ਟਾਈਮ ਦੀ ਪ੍ਰੋਬਲਮ ਸੀ ਰਜਿੰਦਰ ਜੀ?
ਅਤੇ ਤਕਰੀਬਨ ਤਿੰਨ ਕੁ ਸਾਲ ਪੁਰਾਣੀ।
ਮਤਲਬ ਤਿੰਨ ਸਾਲ ਤੁਹਾਨੂੰ ਚੱਕਰ ਦੇ ਰਿਹਾ ਸੀ ਸਰਵਾਈਕਲ ਲਗਾਤਾਰ,
ਹਾਂਜੀ ਹਾਂਜੀ, ਥੋੜ੍ਹੀ ਐਕਸਰਸਾਈਜ਼ ਵੀ ਜਿੱਦਾਂ ਕਰਦੇ, ਪਰ ਫਿਰ ਵੀ ਹੁਣ ਉੱਦਣ ਤੋਂ ਬਾਅਦ ਨਹੀਂ ਚੱਕਰ ਮੈਨੂੰ ਆਏ।
ਚੱਕਰ ਆਈ ਨਹੀਂ।
ਹਾਂਜੀ, ਬਿਲਕੁਲ।
ਅੱਛਾ, ਤੇ ਇਹਨਾਂ ਨੇ ਕੀ ਦਿੱਤਾ, ਇਸ ਤਰ੍ਹਾਂ ਦਾ ਕੀ ਦਿੱਤਾ ਸੀ ਤੁਹਾਨੂੰ?
ਇਹ ਤਾਂ ਹੁਣ ਇਹਨਾਂ ਨੂੰ ਪਤਾ ਜੀ, ਜੋ ਮੈਡੀਸਨ ਤਿੰਨ ਤਰ੍ਹਾਂ ਦੀ ਸਾਨੂੰ ਦਿੱਤੀ ਆ, ਹਾਂਜੀ, ਉਹ ਖਾ ਰਹੇ ਹਾਂ ਜੀ।
ਅੱਛਾ, ਤੇ ਇਸ ਤੋਂ ਪਹਿਲਾਂ ਕਿਸੇ ਹੋਰ ਪਾਸੇ ਤੁਸੀਂ ਦਿਖਾਇਆ?
ਹਾਂਜੀ,
ਸਰਵਾਈਕਲ ਥੈਰੇਪੀਆਂ ਵਾਲੇ ਵੀ ਬੜੇ ਨੇ, ਹੋਰ ਵੀ,
ਇਹ ਵੀ ਕਰਾਈ ਹੈ ਜੀ, ਦਵਾਈ ਵੀ ਖਾ ਲਈ ਹੈ, ਦੇਸੀ ਵੀ ਦਵਾਈ ਵਰਤੋਂ ਕੀਤੀ, ਪਰ ਨਹੀਂ ਹੋ ਜਾਂਦਾ, ਦੁਬਾਰਾ ਫਿਰ ਹੋ ਜਾਂਦੀ ਸੀ ਪ੍ਰੋਬਲਮ।
ਕੋਈ ਫਰਕ ਨਹੀਂ ਪਿਆ? ਦੁਬਾਰਾ ਤੋਂ ਹੋਰ ਹੋ ਜਾਂਦਾ।
ਹਾਂਜੀ,
ਹੁਣ ਤੁਹਾਨੂੰ ਕਿੰਨੇ ਟਾਈਮ ਹੋ ਗਿਆ ਦਵਾਈ ਲੈਣ ਨੂੰ? ਇੱਕ ਵਾਰ ਦਵਾਈ ਲੈਣ ਤੋਂ ਬਾਅਦ ਤੁਸੀਂ ਕਹਿ ਰਹੇ ਹੋ ਮੁੜ ਕੇ ਪੰਜਾਬ।
ਪੰਦਰਾਂ ਕੁ ਦਿਨ ਤੋਂ ਮੈਂ ਹੁਣ ਨਹੀਂ ਯੂਜ਼ ਕਰ ਰਿਹਾ।
ਅੱਛਾ, ਹੋਰ ਕੀ ਫਰਕ ਪਿਆ ਸਰਵਾਈਕਲ? ਕਿਉਂਕਿ ਹੋਰ ਵੀ ਬਹੁਤ ਸਾਰੀ ਬਿਮਾਰੀਆਂ ਨੂੰ ਜਨਮ ਦਿੰਦਾ ਜਦੋਂ ਬੰਦੇ ਨੂੰ ਸਰਵਾਈਕਲ ਹੁੰਦਾ। ਹੋਰ ਕਿਹੜੀਆਂ ਬਿਮਾਰੀਆਂ, ਦਿੱਕਤਾਂ, ਪਰੇਸ਼ਾਨੀਆਂ ਠੀਕ ਹੋਈਆਂ?
ਜ਼ਿਆਦਾ ਬੋਝ ਜਿਹਾ ਜਿਹੜਾ ਸਿਰ 'ਤੇ ਰਹਿੰਦਾ ਉਹ ਨਹੀਂ।
ਸਿਰ ਦਰਦ ਵੀ ਹੋਣ ਲੱਗ, ਸਿਰ ਦਰਦ ਹੁੰਦਾ ਸੀ ਜੀ ਪਹਿਲਾਂ ਜ਼ਿਆਦਾ ਜਾਂ?
ਹਾਂ ਹਾਂ, ਸ ਸਰਵਾਈਕਲ ਨਾਲ ਚੱਕਰ ਜਿਹਾ ਆਉਣੇ, ਮੇਨ ਜ਼ਿਆਦਾ ਇਹੀ ਸੀਗਾ, ਸਿਰ 'ਤੇ ਬੋਝ ਜਿਹਾ ਬਣਦਾ ਸੀ, ਉਹ ਠੀਕ ਆ ਬਿਲਕੁਲ।
ਅੱਛਾ ਅੱਛਾ, ਹੂੰ ਮਤਲਬ ਤੁਸੀਂ ਡੋਜ਼ ਅੰਦਰ ਲਈ ਤੇ ਸਰਵਾਈਕਲ ਪੰਜਾਹ ਪਰਸੈਂਟ ਖਤਮ।
ਹਾਂਜੀ, ਤਕਰੀਬਨ ਚਾਰ ਪੰਜ ਦਿਨ ਦੇ ਬਾਅਦ ਹੀ ਫਰਕ ਪੈ ਗਿਆ ਸੀ ਜ਼ਿਆਦਾ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਇੱਕ ਹੋਰ ਸਾਡੇ ਨਾਲ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਜਗਜੀਤ ਕੌਰ ਹੈ ਜੀ।
ਅੱਛਾ, ਕਿੱਥੋਂ ਆਏ ਹੋ?
ਨਵਾਂ ਸ਼ਹਿਰ ਤੋਂ ਜੀ ਆਏ।
ਤੁਸੀਂ ਵੀ ਨਵਾਂ ਸ਼ਹਿਰ ਤੋਂ ਆਏ ਹੋ? ਅੱਛਾ, ਤਾਂ ਨਾਲ ਹੀ ਨੇ। ਲਓ ਤੁਹਾਨੂੰ ਤਾਂ ਫਿਰ ਇਹਨਾਂ ਦਾ ਸਰਵਾਈਕਲ ਦਾ ਵੱਧ ਪਤਾ ਹੋਊਗਾ। ਕੀ ਹੁੰਦਾ ਸੀ, ਕਿੰਨੇ ਕੁ ਔਖੇ ਰਹਿੰਦੇ ਸੀ?
ਹਾਂਜੀ, ਚੱਕਰ ਆਉਣ ਲੱਗ ਜਾਂਦੀ ਸੀ ਫਿਰ।
ਅੱਛਾ, ਖਾਸੇ ਔਖੇ ਹੋ ਜਾਂਦੇ ਸੀ, ਸਾਂਭ ਲੈਂਦੇ ਸੀ ਫਿਰ?
ਔਖੇ ਹੋ ਜਾਂਦੇ ਸੀ ਹੈਗੇ। ਹਾਂਜੀ। ਸਾਹਮਣਾ ਤਾਂ ਪੈਣਾ ਸੀ ਜੀ, ਜਿੱਦਾਂ ਪਤਾ ਲੱਗੀ ਜਾਂਦਾ ਫਿਰ ਪਹੁੰਚੇ ਹਾਂ।
ਅੱਛਾ ਅੱਛਾ ਅੱਛਾ, ਤੇ ਫਿਰ ਹੁਣ ਠੀਕ ਨੇ?
ਹਾਂਜੀ। ਹਾਂਜੀ, ਹੁਣ ਤਾਂ ਠੀਕ ਹੈ ਜੀ, ਸਹੀ ਹੈ ਹੁਣ।
ਅੱਛਾ ਅੱਛਾ ਭੈਣ ਜੀ, ਜਿਹੜੇ ਥੋ ਲੋਕ ਤੁਹਾਨੂੰ ਇਸ ਵੇਲੇ ਦੇਖ ਰਹੇ ਨੇ, ਰਜਿੰਦਰ ਜੀ, ਜਿਹੜੇ ਲੋਕ ਤੁਹਾਨੂੰ ਦੇਖ ਰਹੇ ਨੇ, ਸਰਵਾਈਕਲ ਤੋਂ ਬੜੀ ਜਨਤਾ ਜਿਹੜੀ ਹੈ ਪਰੇਸ਼ਾਨ ਹੈਗੀ, ਬਹੁਤ ਲੋਕ ਪਰੇਸ਼ਾਨ ਹੈਗੇ ਨੇ, ਉਹਨਾਂ ਨੂੰ ਕੀ ਕਹੋਗੇ? ਬੜਾ ਪੈਸਾ, ਇੱਥੋਂ ਤੱਕ ਕਿ ਹੁਣ ਤੇ ਜਿਹੜੇ ਡਾਕਟਰ ਨੇ ਕਹਿਣ ਲੱਗੇ ਜੀ ਸਰਵਾਈਕਲ ਦਾ ਆਪਰੇਸ਼ਨ ਕਰਵਾ ਲਓ।
ਹਾਂਜੀ, ਨਹੀਂ ਅਸੀਂ ਤਾਂ ਕਹਿੰਦੇ ਯੂਜ਼ ਕਰਕੇ ਦੇਖਣ ਦਵਾਈ, ਜਿਨ੍ਹਾਂ ਨੂੰ ਕੋਈ ਨਹੀਂ ਪ੍ਰੋਬਲਮ ਹੈ ਆਪਣੇ ਹੱਲ ਹੋ ਰਹੀ, ਇੱਕ ਵਾਰੀ ਯੂਜ਼ ਕਰਕੇ ਜ਼ਰੂਰ ਦੇਖਣ।
ਅੱਛਾ, ਤੁਹਾਨੂੰ ਕਿਵੇਂ ਪਤਾ ਲੱਗਿਆ ਸੀ ਇੱਥੇ ਦਾ?
ਸਾਡੇ ਰਿਲੇਟਿਵ ਸੀ, ਉਹਨਾਂ ਨੂੰ ਹਜੇ ਸੀਗੇ, ਉਹਨਾਂ ਨੂੰ ਆਈ ਸੀ ਪ੍ਰੋਬਲਮ।
ਕਾਹਦੀ ਪ੍ਰੋਬਲਮ ਸੀ?
ਉਹਨਾਂ ਨੂੰ ਜਿਹੜਾ ਅਟੈਕ ਜਿਹਾ ਹੋ ਗਿਆ ਸੀ। ਉਹ ਸਿਆਣੇ ਬਜ਼ੁਰਗ ਹੈ, ਹੁਣ ਵੈਸੇ ਥੋੜ੍ਹਾ ਬੋਲਣ ਲੱਗ ਪਏ ਆ ਉਹ।
ਅੱਛਾ ਅੱਛਾ ਅੱਛਾ, ਮਤਲਬ ਅੱਧ ਰੰਗ ਦਾ ਹੋ ਗਿਆ ਸੀ ਅਟੈਕ, ਜਿਹਨੂੰ ਫਾਲਸ ਕਹਿ ਦਿੰਦੇ ਆਪਾਂ।
ਹਾਂਜੀ ਹਾਂਜੀ, ਉਹ ਸਿਆਣੇ ਵੀ ਹੈਗੇ, ਅੱਸੀ ਤੋਂ ਪਲੱਸ ਹੈਗੇ ਆ।
ਅੱਛਾ,
ਹਾਂਜੀ, ਪਰ ਹੁਣ ਇੱਦਾਂ ਵੀ ਅੱਗੇ ਬਿਲਕੁਲ ਹੀ ਨਹੀਂ ਬੋਲ ਸਕਦੇ, ਹੁਣ ਬੋਲ ਕੇ ਰੋਟੀ ਪਾਣੀ ਦਾ ਆਪਣਾ ਦੱਸਣ ਯੋਗ ਹੋ ਗਏ ਆ ਉਹ।
ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਤੁਹਾਨੂੰ ਦੱਸ ਪਾਈ ਇੱਥੇ?
ਹਾਂਜੀ ਹਾਂਜੀ, ਉਹਨਾਂ ਨੂੰ ਨਾਲ ਲੈ ਕੇ ਆਏ ਸੀਗੇ ਸਾਨੂੰ। ਜੀ ਹਾਂਜੀ, ਤਾਂ ਹੁਣ ਤਾਂ ਠੀਕ ਹੈ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਆਪਣਾ ਤਜਰਬਾ ਸਾਂਝਾ ਕਰਨ ਵਾਸਤੇ। ਇੱਕ ਹੋਰ ਸਾਡੇ ਨਾਲ ਭਾਈ ਸਾਹਿਬ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਘਰਦਿਆਂ ਨੂੰ ਤਾਂ ਅਗਰ ਹੋਵੇ ਜੀ ਬੰਦਾ ਤਾਂ ਪਹਿਲਾਂ ਔਖਾ ਹੋ ਜਾਂਦਾ ਹੈ। ਸਤਿ ਸ਼੍ਰੀ ਅਕਾਲ, ਕੀ ਨਾਂ ਹੈ ਤੁਹਾਡਾ?
ਇਹਨੂੰ ਪ੍ਰੋਬਲਮ ਜੀ। ਹੈ ਜੀ, ਅਮਰ ਅਮਰ ਸਿੰਘ ਅਮਰ ਸਿੰਘ ਹੈ ਜੀ।
ਅੱਛਾ, ਕਿੱਥੋਂ ਆਏ ਹੋ?
ਪਟਿਆਲੇ ਤੋਂ ਆਏ ਹਾਂ ਜੀ।
ਪਟਿਆਲੇ ਤੋਂ ਆਏ ਹੋ। ਪਟਿ ਇਹ ਅਸੀਂ ਤਾਂ ਪਟਿਆਲੇ ਨੂੰ ਭੱਜਦੇ ਹਾਂ, ਅਗਰ ਇੱਧਰੋਂ ਤੁਸੀਂ ਪਟਿਆਲੇ ਤੋਂ ਇੱਧਰ ਨੂੰ ਆ ਗਏ।
ਫਿਰ ਇੱਥੇ ਸਾਨੂੰ ਫਰਕ ਫਰਕ ਪੈਂਦਾ ਦਵਾਈ ਨਾਲ ਜੀ।
ਅੱਛਾ, ਕੀ ਹੋਇਆ ਕੀ ਹੈ ਘਰਦਿਆਂ ਨੂੰ?
ਘਰਦਿਆਂ ਘਰ ਸੈੱਲ ਸੁਲ ਘਟਦੇ ਸੀ, ਬਾਕੀ ਇਹਨਾਂ ਦੀ ਪਿੰਨੀਆਂ ਰਹਿੰਦੇ, ਦਰਦ ਨਸਾਂ ਚੜ੍ਹ ਚੜ੍ਹਦੀਆਂ ਚੜ੍ਹਦੀਆਂ ਸੀਗੀਆਂ ਜੀ।
ਅੱਛਾ, ਘਰਦਿਆਂ ਨੇ ਤਾਂ ਡਾਕਟਰ ਤੁਹਾਨੂੰ ਬਣਾਤਾ ਹੋਊਗਾ, ਅਗਰ ਤੁਹਾਨੂੰ ਕੋਈ ਪੁੱਛਦਾ ਹੋਊ ਮੇਰੇ ਨਸਾਂ ਚੜ੍ਹਦੀਆਂ ਨੇ, ਦਵਾਈ ਤਾਂ ਤੁਸੀਂ ਲਿਖ ਕੇ ਦੇ ਦਿੰਦੇ ਹੋਵੋਗੇ।
ਹਾਂਜੀ, ਹੁਣ ਹੁਣ ਫਰਕ ਆ। ਨਹੀਂ ਜੀ, ਨਹੀਂ ਨਹੀਂ ਨਹੀਂ।
ਜੀ ਜੀ, ਚਲੋ ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਮਨਜੀਤ ਕੌਰ ਹੈ ਜੀ।
ਅੱਛਾ, ਕੀ ਪ੍ਰੋਬਲਮ ਕੀ ਰਹਿੰਦੀ ਸੀ ਤੁਹਾਨੂੰ?
ਮੈਨੂੰ ਜ਼ਿਆਦਾ ਗੋਡਿਆਂ ਦੀ ਪ੍ਰੋਬਲਮ ਹੋ ਗਈ ਸੀ, ਬਹੁਤ ਜ਼ਿਆਦਾ ਹੀ ਤੰਗ ਹੋ ਗਏ ਸੀ ਗੋਡੇ, ਮਤਲਬ ਕਿ ਨਾ ਤੁਰ ਹੁੰਦਾ ਸੀ, ਨਾ ਬੈਠ ਗਈ ਤਾਂ ਉੱਠ ਨਹੀਂ ਸੀ ਹੁੰਦਾ।
ਅੱਛਾ
ਅਤੇ ਹੁਣ ਇੱਥੋਂ ਦਵਾਈ ਸ਼ੁਰੂ ਕਰੀ ਹੈ, ਮਤਲਬ ਕਿ ਠੀਕ ਆ, ਗੋਡੇ ਦਾ ਬਿਲਕੁਲ ਠੀਕ ਆ ਮੇਰੇ।
ਅੱਛਾ, ਕਿੰਨੇ ਟਾਈਮ 'ਚ ਫਰਕ ਪਿਆ?
ਪੈ ਗਿਆ ਸੀ ਪੰਦਰਾਂ ਕੁ ਦਿਨ 'ਚ।
ਕਿੰਨੇ ਟਾਈਮ ਦੀ ਪ੍ਰੋਬਲਮ ਸੀ?
ਪ੍ਰੋਬਲਮ ਤਾਂ ਹੈਗੀ ਸੀ, ਦੋ ਤਿੰਨ ਮਹੀਨੇ ਹੋ ਗਏ ਸੀ ਲਗਾਤਾਰ ਗੋਡਿਆਂ ਦਾ ਜ਼ਿਆਦਾ ਹੀ ਪ੍ਰੋਬਲਮ ਵੱਧ ਗਈ ਸੀਗੀ, ਪਹਿਲਾਂ ਘੱਟ ਸੀਗੀ, ਹੁਣ ਜ਼ਿਆਦਾ ਹੋ ਗਈ ਸੀ।
ਅੱਛਾ, ਹੂੰ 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 ਅੱਛਾ
ਫਿਰ ਬਾਕੀ ਨਸਾਂ ਮੇਰੀਆਂ ਬਹੁਤ ਚੜ੍ਹਦੀਆਂ ਸੀ, ਉਹਨਾਂ ਤੋਂ ਵੀ ਫਰਕ ਸੀ।
ਅੱਛਾ ਅੱਛਾ, ਕਿਤੇ ਹੋਰ ਦਿਖਾਇਆ ਤੁਸੀਂ?
ਹਾਂਜੀ, ਦਿਖਾਈ ਜਾਂਦੇ ਸੀ, ਦਵਾਈਆਂ ਖਾਈ ਜਾਂਦੇ ਸੀ, ਪਰ ਫਰਕ ਨਹੀਂ ਸੀ ਪੈ ਰਿਹਾ।
ਕੋਈ ਫਰਕ ਨਹੀਂ ਪੈ ਰਿਹਾ ਸੀ ਕਿਤੋਂ?
ਨਹੀਂ।
ਕਿੰਨੇ ਟਾਈਮ ਤੋਂ ਮਤਲਬ ਤੁਹਾਨੂੰ ਪਰੇਸ਼ਾਨੀ ਆ ਰਹੀ ਸੀ ਇਹ ਲਗਾਤਾਰ?
ਪਰੇਸ਼ਾਨੀ ਤਾਂ ਮਤਲਬ ਕਿ ਕਾਫੀ ਟਾਈਮ ਤੋਂ ਸੀ, ਥੋੜ੍ਹੀ ਥੋੜ੍ਹੀ ਸੀਗੀ।
ਅੱਛਾ,
ਹਾਂਜੀ।
ਫਿਰ ਇੱਕ ਲੱਖ ਤੋਂ ਵੱਧ ਜਾਂਦੀ ਸੀ। ਕਿਤੇ ਹੋਰ ਨਹੀਂ ਦਿਖਾਇਆ ਤੁਸੀਂ?
ਦਿਖਾਇਆ ਸੀ, ਬਹੁਤ ਜਗ੍ਹਾ ਦਿਖਾਇਆ ਜੀ, ਪਰ ਫਰਕ ਨਹੀਂ ਸੀ ਪੈ ਰਿਹਾ।
ਅੱਛਾ, ਤੇ ਫਿਰ ਜਦੋਂ ਤੁਸੀਂ ਇੱਥੇ ਨੁਸਖਾ ਫਾਰਮੂਲਾ ਡਾਕਟਰ ਸਾਹਿਬ ਦਾ ਇਸਤੇਮਾਲ ਕੀਤਾ, ਇਹਨਾਂ ਨੇ ਕੀ ਕੋਈ ਟੀਕਾ ਲਾਇਆ, ਕੁਝ ਹੋਰ ਕੀਤਾ, ਕੀ ਕੀਤਾ?
ਨਹੀਂ ਜੀ ਨਹੀਂ, ਦਵਾਈ ਦਿੱਤੀ ਬਸ ਇਹਨਾਂ ਨੇ ਨਬਜ਼ ਦੇਖ ਕੇ ਦਵਾਈ ਦਿੱਤੀ ਹੈ।
ਅੱਛਾ, ਨਬਜ਼ ਦੇਖ ਕੇ, ਨਬਜ਼ ਦੇਖ ਕੇ ਦੱਸਤੀ ਸੀ ਵੀ ਪ੍ਰੋਬਲਮ ਕੀ ਸੀ ਤੁਹਾਨੂੰ?
ਹਾਂਜੀ। ਹਾਂਜੀ, ਮੈਂ ਖੁਦ ਦੱਸਤਾ ਸੀ ਸਾਰਾ ਕੁਛ ਅਤੇ ਲੇਕਿਨ ਇਹਨਾਂ ਦੀ ਦਵਾਈ ਨੇ ਫਾਇਦਾ ਕਰਿਆ ਜੀ ਸਾਨੂੰ।
ਅੱਛਾ, ਫਾਇਦਾ ਕੀਤਾ।
ਹਾਂਜੀ।
ਅੱਛਾ ਭੈਣ ਜੀ, ਜਿਹੜੇ ਲੋਕ, ਜਿਹੜੀਆਂ ਸਾਡੀਆਂ ਭੈਣਾਂ ਜਿਨ੍ਹਾਂ ਦੇ ਗੋਡੇ ਬੜੇ ਦਰਦ ਕਰਦੇ ਨੇ ਅੱਜ ਕੱਲ੍ਹ ਸਰਦੀਆਂ 'ਚ ਤਾਂ ਖਾਸ ਕਰਕੇ, ਔਰ ਇਸ ਵੇਲੇ ਤੁਹਾਨੂੰ ਦੇਖ ਰਹੇ ਨੇ, ਪੂਰੀ ਦੁਨੀਆ 'ਚ ਤੁਹਾਨੂੰ ਵੇਖ ਰਹੇ ਨੇ, ਉਹਨਾਂ ਨੂੰ ਕੀ ਸੁਨੇਹਾ ਤੁਹਾਡਾ?
ਅਸੀਂ ਤਾਂ ਇਹੀ ਕਹਿੰਦੇ ਜੀ ਵੀ ਅੰਗਰੇਜ਼ੀ ਦਵਾਈਆਂ ਨਾਲੋਂ ਵੀ ਇਹ ਬਹੁਤ ਵਧੀਆ ਦਵਾਈ ਆ, ਨਾਲੇ ਕੋਈ ਸਾਈਡ ਇਫੈਕਟ ਨਹੀਂ ਹੈਗਾ।
ਹੂੰ ਹੂੰ ਹੂੰ
ਵੀ ਮੈਨੂੰ ਫਰਕ ਪਿਆ ਤਾਂ ਸਾਰਿਆਂ ਨੂੰ ਪਊਗਾ।
ਮਤਲਬ ਤੁਹਾਨੂੰ ਕਿਤੋਂ ਫਰਕ ਪੈਂਦਾ ਨਹੀਂ ਸੀ, ਤੁਸੀਂ ਇਹ ਗੱਲ ਕਹਿ ਰਹੇ ਹੋ?
ਹਾਂਜੀ, ਪਹਿਲਾਂ ਕਿਤੋਂ ਫਰਕ ਨਹੀਂ ਸੀ ਪੈ ਰਿਹਾ।
ਅੱਛਾ ਅੱਛਾ ਜੀ,
ਮੈਂ ਤਾਂ ਬਹੁਤ ਜ਼ਿਆਦਾ ਪ੍ਰੋਬਲਮ ਵਿੱਚ ਸੀਗੀ ਜੀ।
ਅੱਛਾ ਅੱਛਾ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ।
ਹਾਂਜੀ।
ਸੋ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਇਸ ਵੇਲੇ ਅਸੀਂ ਦਿਖਾ ਰਹੇ ਹਾਂ, ਬਹੁਤ ਲੋਕ ਹੈਗੇ ਨੇ ਜਿਹੜੇ ਇੱਥੇ ਬੈਠੇ ਨੇ, ਆਪੋ ਆਪਣੀਆਂ ਦਿੱਕਤਾਂ, ਆਪੋ ਆਪਣੀਆਂ ਪਰੇਸ਼ਾਨੀਆਂ ਲੈ ਕੇ ਬੜੀ ਦੂਰੋਂ ਦੂਰੋਂ ਲੋਕ ਇੱਥੇ ਆਉਂਦੇ ਨੇ। ਜਿਸ ਤਰੀਕੇ ਨਾਲ ਇਹਨਾਂ ਨੇ ਦੱਸਿਆ ਕਿ ਸਰਵਾਈਕਲ ਦਾ ਇੱਕ ਵਾਰ ਨਾਲ ਹੀ, ਇੱਕ ਡੋਜ਼ ਲੈਂਦੇ ਸਾਰ ਹੀ ਉਹਨਾਂ ਨੂੰ ਪੰਜਾਹ ਫੀਸਦ ਪਹਿਲੇ ਦਿਨ ਹੀ ਜਿਹੜਾ ਫਰਕ ਪਿਆ। ਤਾਂ ਇੱਕ ਸਾਡੇ ਨਾਲ ਮਾਤਾ ਜੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਮਾਤਾ ਜੀ ਨੂੰ ਕੀ ਪ੍ਰੋਬਲਮ ਸੀ। ਮਾਤਾ ਜੀ ਸਤਿ ਸ਼੍ਰੀ ਅਕਾਲ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਰਣਵੀਰ ਕੌਰ ਜੀ।
ਅੱਛਾ, ਕਿੱਥੋਂ ਆਏ ਹੋ?
ਬਾਹੂ ਮਾਜਰੇ ਤੋਂ ਜੀ, ਖੰਨੇ ਕੋਲ।
ਬਾਹੂ ਮਾਜਰਾ, ਚਲੋ ਫਿਰ ਤਾਂ ਨੇੜੇ ਹੀ ਸਰ ਗਿਆ ਤੁਹਾਡਾ ਤਾਂ। ਇਹ ਤਾਂ ਲੋਕ ਤਾਂ ਬਹੁਤ ਦੂਰੋਂ ਦੂਰੋਂ ਆ ਰਹੇ ਨੇ।
ਹਾਂਜੀ ਹਾਂ।
ਤਾਂ ਕੀ ਪ੍ਰੋਬਲਮ ਲੈ ਕੇ ਆਏ ਹੋ?
ਨਹੀਂ ਜੀ, ਇਸ ਤਾਂ ਮੈਨੂੰ ਜੀ ਹਾਰਟ ਦੀ ਬਿਮਾਰੀ ਸੀਗੀ।
ਸੀਗੀ, ਹੁਣ ਨਹੀਂ ਹੈ?
ਹਾਂਜੀ। ਨਹੀਂ, ਡੇਢ ਸਾਲ ਮੈਂ ਦਵਾਈ ਖਾਧੀ ਹੈ। ਮੈਨੂੰ ਲੈ ਗਏ ਸੀ ਚੰਡੀਗੜ੍ਹ ਪੀ ਜੀ ਆਈ।
ਹੂੰ
ਉਹ ਕਹਿੰਦੇ ਵੀ ਡੇਢ ਲੱਖ ਰੁਪਈਆ ਭਰਾਓ ਵੀ ਅਸੀਂ ਫਿਰ ਤੁਹਾਡਾ ਆਪਰੇਸ਼ਨ ਕਰਾਂਗੇ, ਦੋ ਸਟੈਂਟ ਪੈਣਗੇ।
ਅੱਛਾ ਅੱਛਾ ਅੱਛਾ
ਫਿਰ ਮੇਰੀ ਭਾਣਜੀ ਕੋਟ ਤੋਂ ਦਵਾਈ ਖਾਂਦੇ ਸੀਗੇ, ਉਹਨਾਂ ਨੇ ਮੈਨੂੰ ਕਿਹਾ ਵੀ ਮਾਸੀ ਜੀ ਨੂੰ ਮੋੜ ਲਿਆਓ, ਆਪਾਂ ਉੱਥੇ ਲੈ ਕੇ ਚੱਲਾਂਗੇ। ਬਸ ਫਿਰ ਇੱਥੋਂ ਮੈਂ ਨੌ ਪਰ ਨੌ ਕੋਈ ਦਵਾਈ ਨਹੀਂ ਮੈਂ ਖਾਂਦੀ ਬਿਲਕੁਲ, ਇੱਕ ਠੀਕ ਆ ਮੈਂ।
ਅੱਛਾ, ਮਤਲਬ ਤੁਸੀਂ ਆਪਰੇਸ਼ਨ ਥੀਏਟਰ ਚੋਂ ਮੁੜ ਕੇ ਆਏ ਹੋ ਮਾਤਾ ਜੀ, ਅਸੀਂ ਤਾਂ ਇਹ ਕਹਿ ਲਈਏ।
ਹਾਂਜੀ ਹਾਂਜੀ ਹਾਂਜੀ, ਉੱਥੋਂ ਮੁੜ ਕੇ ਆਏ ਆ। ਉਹ ਕਹਿੰਦੇ ਸੀ, ਕਹਿੰਦੇ ਵੀ ਤੁਸੀਂ ਭਰਾਓ ਤਾਂ ਫਿਰ ਅਸੀਂ ਤਿਆਰੀ ਕਰੀਏ। ਫਿਰ ਉਹ ਜਦ ਨੂੰ ਮੇਰੀ ਭਾਣਜੀ ਦਾ ਫੋਨ ਚਲਿਆ ਗਿਆ ਜੀ, ਮੈਂ ਫਿਰ ਡੇਢ ਸਾਲ ਪੂਰੀ ਦਵਾਈ ਇੱਥੋਂ ਖਾਧੀ ਹੈ ਅਤੇ ਹੁਣ ਮੈਨੂੰ ਕੋਈ ਨੁਕਸ ਬਿਲਕੁਲ ਵੀ ਨਹੀਂ।
ਹੂੰ ਹੂੰ
ਡਾਕਟਰ ਸਾਹਿਬ ਨੇ ਕਹਿ ਦਿੱਤਾ ਸੀ ਵੀ ਮੈਂ ਕਾਹਦੀ ਦਵਾਈ ਦੇਵਾਂ ਤੁਹਾਨੂੰ, ਕੁਛ ਨੁਕਸ ਆਏਗਾ ਅਤੇ ਨਹੀਂ ਮੈਨੂੰ
ਮਤਲਬ ਹੁਣ ਡਾਕਟਰ ਸਾਹਿਬ ਕਹਿੰਦੇ ਵੀ ਤੁਹਾਨੂੰ ਦਵਾਈ ਕਾਹਦੀ ਦੇ ਜਦੋਂ ਕੋਈ ਪ੍ਰੋਬਲਮ ਨਹੀਂ।
ਸਾਢੇ ਤਿੰਨ ਸੌ, ਤਿੰਨ ਸੌ, ਢਾਈ ਸੌ ਮੈਨੂੰ ਸ਼ੂਗਰ ਰਹਿੰਦਾ ਹੁੰਦਾ ਸੀਗਾ ਅਤੇ ਬਲੱਡ ਪ੍ਰੈਸ਼ਰ ਵੱਧਦਾ ਹੁੰਦਾ ਸੀ।
ਅੱਛਾ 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 ਜੀ,
ਬਸ ਜਿੰਨਾ ਕੁਛ ਖਾਣਾ ਉਨੀ ਮਤਲਬ ਉਛਲ ਜਾਣਾ ਬਿਲਕੁਲ, ਇਹ ਬਸ ਫੜ ਫੁੜ ਕੇ ਲਿਆਉਂਦੇ ਸੀ।
ਅੱਛਾ,
ਅਤੇ ਅੱਜ ਮੈਂ ਹਾਂਜੀ ਹਾਂਜੀ, ਕੋਈ ਵਾਸਤੇ ਨਹੀਂ।
ਤੇ ਫਿਰ ਅੱਜ ਅੱਜ ਆਪਣੇ ਆਪ ਆਏ ਹੋ? ਅੱਛਾ, ਜਦੋਂ ਤੁਹਾਨੂੰ ਹਾਰਟ ਦੀ ਪ੍ਰੋਬਲਮ ਸੀ ਉਸ ਵੇਲੇ ਕੀ ਕੀ ਦਿੱਕਤਾਂ ਆਉਂਦੀਆਂ ਸੀ ਮਾਤਾ ਜੀ?
ਅਸੀਂ ਵੀ ਜੇ ਮੈਂ ਕੁਛ ਵੀ ਖਾ ਲੈਂਦੀ ਸੀ ਫਿਰ ਮੇਰੇ ਇਸ ਦਿਲ ਦੇ ਉੱਤੇ ਪਿਆ ਰਹਿੰਦਾ ਸੀ। ਬਸ ਐਂ ਜਿਵੇਂ ਉੱਥੇ ਕੁ ਤੱਕ ਵੀ ਜਾਣਾ, ਬਸ ਫਿਰ ਮੇਰਾ ਰੰਗ ਪੀਲਾ ਪੈ ਜਾਣਾ, ਫਿਰ ਮੈਂ ਉੱਥੇ ਹੀ ਬੈਠ ਜਾਣਾ, ਉਛਲੀ ਜਾਣਾ ਬੈਠੀ ਨੇ।
ਅੱਛਾ,
ਫਿਰ ਐਂ ਹਾਂਜੀ, ਫਿਰ ਅੱਖਾਂ ਮੂਹਰੇ ਹਨੇਰੀ ਆ ਜਾਂਦੀ, ਫਿਰ ਬੱਚੇ ਚੱਕ ਕੇ ਮੈਨੂੰ ਮੰਜੇ 'ਤੇ ਪਾ ਦਿੰਦੇ ਸੀ।
ਉਲਟੀਆਂ ਲੱਗ ਜਾਂਦੀਆਂ ਸੀ? ਅੱਛਾ,
ਹਾਂਜੀ, ਫਿਰ ਹੁਣ ਮੈਂ ਠੀਕ ਹੈ, ਮੈਂ ਕੋਈ ਮੈਂ ਮੈਂ ਕਹਾ ਮੈਂ ਦਵਾਈ ਨਹੀਂ ਖਾਂਦੀ ਤੇ ਮੈਂ ਤਾਂ ਡੇਢ ਸਾਲ ਪੂਰੀ ਦਵਾਈ ਖਾਧੀ ਹੈ।
ਹੂੰ ਹੂੰ ਕੀ ਬਾਤ ਹੈ, ਫਿਰ ਤਾਂ ਤੁਹਾਡੀ ਭਾਂਜੀ ਨੂੰ ਸਾਰੀਆਂ ਦਵਾਵਾਂ ਤੁਹਾਡੀ ਭਾਂਜੀ ਨੂੰ ਲੱਗ ਗਈਆਂ।
ਹਾਂਜੀ ਹਾਂਜੀ।
ਉਹ ਉਹਨਾਂ ਨੇ ਵੀ ਇੱਥੋਂ ਦਵਾਈ ਦਵਾਈ ਖਾਧੀ ਸੀ?
ਹਾਂਜੀ, ਉੱਥੋਂ ਖਾਧੀ ਸੀ, ਉਹਨਾਂ ਦੇ ਘਰ ਵਾਲੇ ਨੂੰ ਸੀਗੀ।
ਕੀ ਪ੍ਰੋਬਲਮ ਸੀ ਉਹਨਾਂ ਨੂੰ?
ਉਹਨਾਂ ਨੂੰ ਵੀ ਹਾਰਟ ਦੀ ਸੀਗੀ ਜੀ।
ਉਹਨਾਂ ਨੂੰ ਵੀ ਹਾਰਟ ਦੀ?
ਉਹਨਾਂ ਨੂੰ ਹਾਰਟ ਦੀ ਸੀ, ਉਹਨਾਂ ਨੇ ਵੀ ਹੁਣ ਉਹਨਾਂ ਦੀ ਵੀ ਬੰਦ ਕਰਤੀ ਇਹਨਾਂ ਨੇ ਦਵਾਈ।
ਅੱਛਾ, ਦਵਾਈ ਬੰਦ ਹੀ ਕਰਤੀ।
ਹਾਂਜੀ, ਬਿਲਕੁਲ ਬੰਦ ਹੈ, ਮੇਰੀ ਵੀ ਬਿਲਕੁਲ ਬੰਦ ਹੈ। ਅਸੀਂ ਪਿਛਲੀ ਦਫਾ ਮੈਂ ਤਿੰਨ ਮਹੀਨੇ ਹੋ ਗਏ ਜੀ ਬੰਦ ਕਰੀ ਨੂੰ ਦਵਾਈ।
ਅੱਛਾ। ਹੂੰ ਅੱਛਾ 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 ਅੱਛਾ।
ਡਾਕਟਰ ਕਹਿੰਦੇ ਵੀ ਹੁਣ ਕੋਈ ਨੁਕਸਾਨ ਤੁਹਾਨੂੰ ਹੈ ਨਹੀਂ।
ਫਿਰ ਅੱਜ ਕਿਵੇਂ ਆਏ ਹੋ?
ਅੱਜ ਤਾਂ ਮੈਂ ਆਪਣੇ ਚਾਚੀ ਜੀ ਨੂੰ ਲੈ ਕੇ ਆਈ ਹਾਂ, ਬਾਹਰੋਂ ਆਏ ਸੀਗੇ।
ਅੱਛਾ ਅੱਛਾ ਅੱਛਾ, ਬਾਹਰੋਂ ਆਏ ਸੀ।
ਅਸੀਂ ਕਿਹਾ ਵੀ ਬਾਹਰੋਂ ਆਏ ਨੇ, ਇਹਨੂੰ ਥੋੜ੍ਹੀ ਜਿਹੀ ਦਿਖਾ ਲਈਏ, ਤੇ ਕਹਿੰਦੇ ਵੀ ਨੁਕਸ ਤਾਂ ਹੈ ਨਹੀਂ।
ਅੱਛਾ ਅੱਛਾ
ਮੈਂ ਕਿਹਾ ਚਲੋ ਤੁਸੀਂ ਗੇੜਾ ਕੱਢਿਓ ਫਿਰ।
ਅੱਛਾ। ਸਤਿ ਸ਼੍ਰੀ ਅਕਾਲ ਜੀ,
ਹਾਂ।
ਹਾਂਜੀ, ਸਤਿ ਸ੍ਰੀ ਅਕਾਲ।
ਕੀ ਨਾਂ ਹੈ ਤੁਹਾਡਾ?
ਜਤਿੰਦਰ।
ਅੱਛਾ, ਕਿੱਥੋਂ ਆਏ ਹੋ ਤੁਸੀਂ?
ਅਮ, ਇਹ ਬਾਹੂ ਮਾਜਰੇ ਤੋਂ,
ਅੱਛਾ, ਪਿੱਛੋਂ ਕਿੱਥੋਂ ਆਏ ਹੋ?
ਸ਼ਿਕਾਗੋ ਤੋਂ।
ਅੱਛਾ, ਸ਼ਿਕਾਗੋ ਤੋਂ ਆਏ ਹੋ। ਕੁਝ ਪ੍ਰੋਬਲਮ ਹੈ?
ਥੋੜ੍ਹੀਆਂ ਥੋੜ੍ਹੀਆਂ ਕਾਫੀ ਪ੍ਰੋਬਲਮ ਨੇ, ਜਿਵੇਂ ਆਹ ਸਰਵਾਈਕਲ ਦੀ ਵੀ ਆ ਅਤੇ ਫਿਰ ਬ੍ਰੇਨ ਫੋਗ ਅਤੇ ਮੈਮਰੀ ਘੱਟ ਘੱਟ ਰਹੀ ਆ।
ਜਿਵੇਂ ਕਿ? ਅੱਛਾ ਅੱਛਾ ਜੀ। ਹੂੰ ਅੱਛਾ,
ਇਸ ਤਰ੍ਹਾਂ ਦੀਆਂ ਛੋਟੀਆਂ ਛੋਟੀਆਂ ਨੇ, ਕੋਈ ਮੇਜਰ ਨਹੀਂ ਹੈਗੀ।
ਠੀਕ ਹੈ।
ਪਰ ਇਹ ਮੈਨੂੰ ਕ ਇਹਨਾਂ ਨੇ ਬਹੁਤ ਮੈਨੂੰ ਕਿਹਾ ਵੀ ਤੁਸੀਂ ਇਹ ਤਾਰੀਫਾਂ ਬਹੁਤ ਕਰਦੇ ਹੁੰਦੇ ਸੀ, ਮੇਰੇ ਕੋਲ ਫੋਨ 'ਤੇ ਵੀ ਕਰਦੇ ਸੀ, ਅਤੇ ਮੈਂ ਕਿਹਾ ਹੁਣ ਮੈਂ ਚੱਲਾਂ ਇਹਨਾਂ ਨਾਲ, ਹੁਣ ਡਾਕਟਰ ਸਾਹਿਬ ਨੂੰ ਮਿਲ ਕੇ ਆਵਾਂ।
ਅੱਛਾ ਜੀ। ਹੂੰ ਨਹੀਂ, ਸਰਵਾਈਕਲ ਵਾਲੇ ਤੁਹਾਡੇ ਸਾਹਮਣੇ ਬੈਠੇ ਨੇ ਨਵੇਂ ਸ਼ਹਿਰ ਵਾਲੇ, ਕਹਿੰਦੇ ਜੀ ਇੱਕ ਵਾਰ ਚ ਪੰਜਾਹ ਪਰਸੈਂਟ ਠੀਕ ਹੋ ਗਿਆ।
ਹਾਂਜੀ ਹਾਂਜੀ, ਮੈਨੂੰ ਮੈਨੂੰ ਪੂਰਾ ਵਿਸ਼ਵਾਸ ਆ ਮੈਂ ਇੱਥੇ ਠੀਕ ਹੋ ਜਾਣਾ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ, ਬੜੀ ਦੂਰੋਂ ਦੂਰੋਂ ਅ, ਅਮਰੀਕਾ ਤੋਂ, ਕੈਨੇਡਾ ਤੋਂ ਜਿਹੜੇ ਲੋਕ ਹੈਗੇ ਨੇ ਉਹ ਇੱਥੇ ਪਹੁੰਚਦੇ ਨੇ ਔਰ ਆਪੋ ਆਪਣੀ ਦਿੱਕਤਾਂ, ਆਪੋ ਆਪਣੀਆਂ ਪਰੇਸ਼ਾਨੀਆਂ ਜਿਹੜੀਆਂ ਉਹ ਇੱਥੇ ਸਾਂਝੀਆਂ ਕਰਦੇ ਨੇ। ਕੁਝ ਕੁ ਹੋਰ ਲੋਕ ਵੀ ਨੇ ਜਿਹੜੇ ਇੱਥੇ ਪਹੁੰਚੇ ਹੋਏ ਨੇ। ਬਾਈ ਜੀ ਨੇ। ਬਾਈ ਜੀ, ਸਤਿ ਸ਼੍ਰੀ ਅਕਾਲ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਵੀਰ ਜੀ। ਨਿਰਭੈ ਸਿੰਘ ਭੰਗੂ ਜੀ।
ਅੱਛਾ, ਨਿਰਭੈ ਸਿੰਘ ਭੰਗੂ।
ਹਾਂਜੀ ਹਾਂਜੀ,
ਅੱਛਾ, ਤੇ ਸਾਨੂੰ ਭੰਗੂ ਸਾਹਿਬ ਇੱਕ ਹੋਰ ਮਿਲ ਗਏ ਨੇ ਇੱਥੇ।
ਡਾਕਟਰ ਭੰਗੂ ਸਾਹਿਬ।
ਕੀ ਪ੍ਰੋਬਲਮ ਲੈ ਕੇ ਆਏ ਭੰਗੂ ਸਾਹਿਬ?
ਮੇਰੀ ਵਾਈਫ ਨੂੰ ਸੀਗੀ, ਦਰਦ ਰਹਿੰਦਾ ਸੀ ਸਰੀਰ 'ਚ ਇਹਨਾਂ ਦੇ, ਅਤੇ ਹੁਣ ਨੌ ਬਰ ਨੌ ਨੇ, ਠੀਕ ਹੈ ਜੀ।
ਅੱਛਾ, ਕੀ ਬਾਤ ਹੈ। ਕੀ ਪ੍ਰੋਬਲਮ ਸੀ?
ਬਹੁਤ ਡਾਕਟਰਾਂ ਨੂੰ ਦਿਖਾ ਲਿਆ, ਯਾਨੀ ਕਿ ਤਕਰੀਬਨ ਚੰਗੇ ਚੰਗੇ ਹੋਸਪਿਟਲਾਂ 'ਚ ਦਿਖਾ ਲਿਆ।
ਅੱਛਾ,
ਇਹਨਾਂ ਦੇ ਤੇਲੀਆਂ ਤੋਂ ਲੈ ਕੇ ਨਾ ਮਤਲਬ ਹੇਠੋਂ ਤੋਂ ਉੱਪਰ ਨੂੰ ਦਰਦ ਜਾਂਦਾ ਸੀ।
ਹਾਂਜੀ, ਮਤਲਬ ਪੈਰਾਂ 'ਚੋਂ ਉੱਪਰ ਨੂੰ ਦਰਦ ਜਾਂਦਾ ਸੀ।
ਹਾਂ ਹਾਂ, ਦਰਦ ਜਾਂਦਾ ਸੀ। ਬਾਕੀ ਬੈਠੇ ਨੇ, ਤੁਸੀਂ ਇਹਨਾਂ ਨਾਲ ਗੱਲ ਕਰ ਲਿਓ ਅਤੇ ਮਾਰ ਕੇ ਬਹੁਤ ਵਧੀਆ ਡਾਕਟਰ ਸਾਹਿਬ ਦਾ।
ਅੱਛਾ ਜੀ, ਅੱਛਾ ਅੱਛਾ ਅੱਛਾ, ਇਹਨਾਂ ਨਾਲ ਵੀ ਅਸੀਂ ਗੱਲਬਾਤ ਕਰ ਲਈ। ਕੀ ਬਾਤ ਹੈ। ਤੁਸੀਂ ਆਏ ਕਿੱਥੋਂ?
ਅਸੀਂ ਖੰਨੇ ਤੋਂ ਜੀ ਲੋਕ,
ਅੱਛਾ, ਖੰਨੇ ਤੋਂ ਲੋਕਲ ਹੀ ਆਏ, ਮਤਲਬ ਲੋਕਲ ਹੀ ਸਰ ਗਿਆ ਫਿਰ ਤੇ।
ਲੋਕਲ।
ਕਿੱਥੇ ਕਿੱਥੇ ਦਿਖਾਇਆ ਬਾਈ ਜੀ?
ਉੱਥੇ ਬਹੁਤ ਵੱਡਾ ਹੋਸਪਿਟਲ ਆ ਅਤੇ ਹੱਡੀਆਂ ਦੇ ਡਾਕਟਰ ਤਕਰੀਬਨ ਸਾਰੇ ਹੀ ਦਿਖਾ ਤੇ ਸੀ।
ਅੱਛਾ, ਕੀ ਕਹਿੰਦੇ ਸੀ ਡਾਕਟਰ?
ਡਾਕਟਰ ਤਾਂ ਇਹੀ ਬਸ ਐਕਸਰਸਾਈਜ਼ ਕਰੋ ਜੀ, ਉਹ ਕਰੋ, ਉਹ ਕਰੋ। ਤਕਰੀਬਨ ਇਹਨਾਂ ਦੀ ਅਸਲੀ ਜਿਹੜੀ ਪ੍ਰੋਬਲਮ ਸੀ ਉਹਨੂੰ ਸਮਝ ਨਹੀਂ ਪਾਏ।
ਅੱਛਾ,
ਜੋ ਉਹਨਾਂ ਦਾ ਗਿਆਨ ਆ, ਡਾਕਟਰ ਸਾਹਿਬ ਦਾ ਆਪਣਾ ਗਿਆਨ ਆ।
ਹੂੰ ਹੂੰ
ਡਾਕਟਰ ਸਾਹਿਬ ਵਿੱਚ ਮੈਂ ਕਹਿੰਦਾ ਸਾਡੇ ਲਈ ਤਾਂ ਬਹੁਤ ਬੈਟਰ ਹੈ, ਵਧੀਆ ਰਿਹਾ।
ਹੂੰ, ਮਤਲਬ ਇਹ- ਇਹਨਾਂ ਨੇ ਕੋਈ ਐਕਸਰਾ ਕਰਾਇਆ, ਕੋਈ ਸਕੈਨ ਕਰਿਆ, ਨਬਜ਼ ਫੜੀ?
ਨਬਜ਼ ਫੜੀ ਹੈ, ਨਬਜ਼ ਫੜ ਕੇ ਰੋ।
ਨਬਜ਼ ਫੜ ਕੇ ਰੋਗ ਫੜ ਲਿਆ ਸੀ? ਕੀ ਕਿਹਾ ਸੀ ਤੁਹਾਨੂੰ?
ਉਹ ਹੁਣ ਮੇਰੀ ਵਾਈਫ ਨੂੰ ਜ਼ਿਆਦਾ ਪਤਾ ਜੀ ਅਤੇ ਉਹਨਾਂ ਨੂੰ।
ਜੀ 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 ਬਹੁਤ ਬਹੁਤ ਸ਼ੁਕਰੀਆ।
ਹਾਂ, ਹੋਰ ਜੀ, thank you.
ਸੋ ਭੰਗੂ ਸਾਹਿਬ ਅ, ਖੰਨੇ ਤੋਂ ਆਏ ਸੀ ਔਰ ਇਹਨਾਂ ਦੀ ਅ, ਘਰਦਿਆਂ ਨੂੰ ਪ੍ਰੋਬਲਮ ਸੀ। ਸੋ ਇਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਜਸਵੀਰ ਕੌਰ।
ਅੱਛਾ, ਉਹ ਕਹਿੰਦੇ ਜੀ ਭੰਗੂ ਸਾਹਿਬ ਕਹਿੰਦੇ ਵੀ ਬਹੁਤ ਥਾਵਾਂ ਤੇ ਦਿਖਾਇਆ, ਬਹੁਤ ਡਾਕਟਰਾਂ ਨੂੰ ਦਿਖਾਇਆ।
ਡਾਕਟਰ ਨੂੰ ਦਿਖਾਇਆ ਸੀਗਾ ਉੱਥੇ ਖੰਨੇ, ਮਤਲਬ ਕਾਫੀ ਦਵਾਈ ਵੀ ਲਈ ਆ, ਕੋਈ ਫਰਕ ਨਹੀਂ ਪਿਆ ਸੀਗਾ।
ਅੱਛਾ ਜੀ। ਹੂੰ ਹੂੰ ਅੱਛਾ, ਤੇ ਹੁੰਦਾ ਕੀ ਸੀ?
ਵੈਸੇ ਹੀ ਜਿਵੇਂ ਪ- ਪੂਰੀ ਬਾਡੀ 'ਚ ਹੀ ਮਤਲਬ ਪੇਨ ਰਹਿੰਦੀ ਸੀਗੀ।
ਮਤਲਬ ਤਲੀਆਂ ਤੋਂ?
ਹਾਂਜੀ।
ਮੈਂ ਤਾਂ ਪਹਿਲੀ ਵਾਰ ਸੁਣਿਆ, ਕਹਿੰਦਾ ਉੱਪਰ ਤੋਂ ਹੇਠਾਂ ਦਾ ਦਰਦ ਆਉਂਦਾ ਤੁਹਾਡੇ, ਹੇਠਾਂ ਤੋਂ ਉੱਪਰ ਨੂੰ।
ਨਹੀਂ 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 ਨਹੀਂ, ਉਹ ਹੇਠਾਂ ਤੋਂ ਉੱਪਰ ਵੀ ਨਹੀਂ, ਮਤਲਬ ਪੂਰੇ ਜਿਵੇਂ ਪੈ- ਕਿਸੇ ਨੇ ਕਿਹਾ ਸਰਵਾਈਕਲ ਵੀ ਆ ਤੁਹਾਨੂੰ, ਤੇ ਬੈਕ ਪੇਨ ਰਹਿੰਦੀ ਸੀ, ਲੋਅਰ ਬੈਕ ਪੇਨ, ਔਰ ਪੈਰਾਂ ਦੇ ਤਲੀਆਂ ਬਹੁਤ ਜਿਵੇਂ ਅੱਗ ਨਿਕਲਦੀ ਹੁੰਦੀ ਆ, ਇੰਨੀ ਜ਼ਿਆਦਾ ਤੇਜ਼ ਦਰਦ ਵੀ ਹੁੰਦਾ ਸੀ।
ਅੱਛਾ ਜੀ। ਹੂੰ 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 ਜੀ ਜੀ ਹਾਂਜੀ ਹਾਂਜੀ।
ਤੇ ਹੁਣ ਫਰਕ ਆ ਅੱਗੇ ਨਾਲੋਂ।
ਅੱਛਾ, ਕਿੰਨੇ ਕਿੰਨੇ ਟਾਈਮ 'ਚ ਫਰਕ ਪੈਣਾ ਸ਼ੁਰੂ ਹੋਇਆ ਤੁਹਾਨੂੰ?
ਮੈਨੂੰ ਦੋ ਕੁ ਮਹੀਨੇ ਹੋਏ ਨੇ ਦਵਾਈ ਲਈ ਨੂੰ।
ਤੇ ਪਹਿਲੀ ਵਾਰ ਮਤਲਬ ਅੱਛਾ, ਜਦੋਂ ਤੁਸੀਂ ਦਵਾਈ ਸ਼ੁਰੂ ਕੀਤੀ।
ਤੇ ਪੰਦਰਾਂ ਕੁ ਦਿਨਾਂ 'ਚ ਹੀ ਪੈ ਗਿਆ ਸੀ। ਮੇਨ ਜਾਣੀ ਜ਼ਿਆਦਾ ਪ੍ਰੋਬਲਮ ਮੈਨੂੰ ਪੈਰਾਂ ਦੀ ਸੀਗੀ, ਉਹ ਪੰਦਰਾਂ ਕੁ ਦਿਨਾਂ 'ਚ ਹੀ ਫਰਕ ਪੈਣ ਲੱਗ ਗਿਆ।
ਹੂੰ ਹੂੰ। ਅੱਛਾ, ਹੁਣ ਕੋਈ ਤੁਹਾਨੂੰ ਦੁੱਖ ਤਕਲੀਫ?
ਹੁਣ ਪੈਰਾਂ ਦਾ ਬਿਲਕੁਲ ਵੀ ਨਹੀਂ ਹੈਗਾ, ਪੈਰਾਂ ਦਾ ਨਹੀਂ, ਬਸ ਲੋਅਰ ਬੈਕ ਬੈਕ ਪੇਨ ਥੋੜ੍ਹੀ ਹੈਗੀ, ਜਾਂ ਜਿਵੇਂ ਸਵੇਰੇ ਉੱਠਦੇ ਹਾਂ ਉਦੋਂ ਸਰੀਰ ਥੋੜ੍ਹਾ ਜਿਹਾ ਜਕੜਿਆ ਰਹਿੰਦਾ, ਉਹ ਥੋੜ੍ਹੀ ਪ੍ਰੋਬਲਮ ਹੈਗੀ ਆ।
ਹੂੰ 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 ਹੂੰ। ਅੱਛਾ, ਤੇ ਕਿੰਨੇ ਟਾਈਮ ਦੀ ਪ੍ਰੋਬਲਮ ਸੀ ਤੁਹਾਨੂੰ ਇਹ?
ਲਗਭਗ ਤਿੰਨ ਚਾਰ ਸਾਲ ਹੋ ਗਏ ਸੀਗੇ।
ਲਗਭਗ ਤਿੰਨ ਚਾਰ ਸਾਲ।
ਉਹ ਜਿਵੇਂ ਆਪਾਂ ਕਰਦੇ ਹਾਂ ਨਾ, ਅਸੀਂ ਪਰਵਾਹ ਹੀ ਨਹੀਂ ਕਰਦੇ ਘਰਾਂ 'ਚ, ਉਹ ਚੀਜ਼ ਸੀ ਮੇਰੇ।
ਹਾਂਜੀ, ਹਾਂ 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 ਹਾਂ, ਵੀ ਥੋੜੇ ਬਹੁਤੇ ਦਰਦ ਹੁੰਦਾ ਸੀ, ਗੋਲ ਦੇਣੀ। ਹੂੰ ਹੂੰ।
ਗੌਲਦੇ ਨਹੀਂ ਹੈਗੇ, ਉਹਦੇ ਨਾਲ ਫਿਰ ਉਹ ਵੱਧਦਾ ਵੱਧਦਾ ਜ਼ਿਆਦਾ ਹੋ ਗਿਆ। ਹਾਂਜੀ।
ਅੱਛਾ ਭੈਣ ਜੀ, ਜਿਹੜੇ ਤੁਹਾਨੂੰ ਇਸ ਵੇਲੇ ਦੇਖ ਰਹੇ ਨੇ, ਤੁਹਾਡੇ ਵਰਗੀਆਂ ਭੈਣਾਂ ਨੇ ਜਿਹੜੀਆਂ ਕਦੇ ਕਿਤੇ ਜਾਂਦੀਆਂ ਨੇ, ਕਦੇ ਕਿਤੇ ਜਾਂਦੀਆਂ ਨੇ, ਪ੍ਰੋਬਲਮ ਤੁਹਾਡੇ ਵਾਲੀ ਹੈ, ਉਹਨਾਂ ਨੂੰ ਕੀ ਕਹੋਗੇ ਤੁਸੀਂ? ਤੁਹਾਡਾ ਤਜਰਬਾ ਕੀ ਹੈ ਇੱਥੇ ਦਾ?
ਇੱਥੇ ਬਹੁਤ ਵਧੀਆ ਤਜਰਬਾ ਰਿਹਾ ਜੀ।
ਹੂੰ
ਪੰਦਰਾਂ ਕੁ ਦਿਨਾਂ 'ਚ ਮੈਨੂੰ ਜੇ ਫਰਕ ਪੈ ਗਿਆ, ਉਹੀ ਗੱਲ ਸਾਰੇ ਜਿਹੜੇ ਕਿ ਜਿਹੜੀ ਕਹਿ ਰਹੇ ਨੇ ਵੀ ਜਿਹਨੂੰ ਕੋਈ ਪ੍ਰੋਬਲਮ ਹੈਗੀ ਬੋਨਸ ਦੇ ਰਿਲੇਟਿਡ, ਜੋੜਾਂ ਦੇ ਦਰਦ, ਉਹ ਜ਼ਰੂਰ ਆਉਣ ਇੱਥੇ।
ਹੂੰ ਹੂੰ ਹੂੰ। ਤੁਹਾਨੂੰ ਕਿਵੇਂ ਪਤਾ ਲੱਗਿਆ ਸੀ?
ਮੇਰੇ ਮਦਰ ਇਨ ਲਾਅ ਦੇ ਸੀਗੇ ਰਿਲੇਟਿਵ, ਉਹਨਾਂ ਨੇ ਦੱਸਿਆ ਸੀਗਾ।
ਅੱਛਾ ਜੀ, ਅੱਛਾ ਅੱਛਾ ਜੀ ਜੀ ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਇੱਕ ਹੋਰ ਭਾਈ ਸਾਹਿਬ ਨੇ ਸਾਡੇ ਨਾਲ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਖੁਸ਼ਪਾਲ ਸਿੰਘ।
ਅੱਛਾ, ਖੁਸ਼ਪਾਲ ਸਿੰਘ, ਨਾਮ ਹੀ ਬੜਾ ਸੋਹਣਾ ਤੁਹਾਡਾ।
ਹਾਂਜੀ, thank you.
ਕਿੱਥੋਂ ਆਏ ਹੋ ਖੁਸ਼ਪਾਲ ਜੀ?
ਮੈਂ ਖੰਨੇ ਤੋਂ ਜੀ।
ਅੱਛਾ, ਖੰਨੇ ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ?
ਮੈਨੂੰ ਐਕਚੁਅਲੀ ਜਲਣ ਦੀ, ਐਸੀਡਿਟੀ ਦੀ ਪ੍ਰੋਬਲਮ ਸੀਗੀ ਕਾਫੀ ਜ਼ਿਆਦਾ, ਕਾਫੀ ਦੇਰ ਤੋਂ ਸੀ।
ਅੱਛਾ। ਹੂੰ ਹੂੰ।
ਅਤੇ ਸਾਡੇ ਮਾਮਾ ਜੀ ਨੇ ਇੱਥੇ ਖਮਾਣੋ, ਉਹ ਇਹਨਾਂ ਕੋਲੋਂ ਦਵਾਈ ਵਗੈਰਾ ਲੈਂਦੇ ਸੀ, ਉਹਨਾਂ ਨੇ ਸਾਨੂੰ ਰਿਕਮੈਂਡ ਕੀਤਾ ਸੀਗਾ।
ਅੱਛਾ ਅੱਛਾ
ਫਿਰ ਮੈਂ ਇਹਨਾਂ ਕੋਲੋਂ ਦਵਾਈ ਲੈ ਕੇ ਗਿਆ, ਪਹਿਲੀ ਪੰਦਰਾਂ ਦਿਨ ਦੇ ਵਿੱਚ ਹੀ ਮੈਨੂੰ ਬਹੁਤ ਫਰਕ ਪੈ ਗਿਆ ਸੀ।
ਅੱਛਾ। ਨਹੀਂ,
ਪਹਿਲਾਂ ਤਾਂ ਓਸਿਡ ਲਈ ਜਾਓ ਜੀ ਐਲੋਪੈਥੀ ਦੇ ਵਿੱਚ, ਹਾਂ ਬਸ ਐਂਟਾਸਿਡ ਉਹ ਲਈ ਜਾਓ।
ਉਹ ਸਵੇਰੇ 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 ਦਾਣੇਦਾਰ ਜਿਹਾ ਕੈਪਸੂਲ ਜਿਹੜਾ। ਹਾਂਜੀ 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 ਹਾਂ।
ਐਲੋਪੈਥੀ 'ਚ ਤਾਂ ਉਹੀ ਚੀਜ਼ ਦਿੰਦੇ ਨੇ ਮੇਨਲੀ, ਬਸ ਉਹ ਖਾਲੀ ਪੇਟ ਉਹ ਲੈਣਾ, ਉਹਦੇ ਨਾਲ ਚੱਲਦਾ ਹੁੰਦਾ ਸੀ।
ਅੱਛਾ।
ਅਤੇ ਇਹਨਾਂ ਦੀ ਦਵਾਈ ਲਈ ਪੰਦਰਾਂ ਦਿਨ, ਪੰਦਰਾਂ ਦਿਨ ਦੇ ਵਿੱਚ ਫਰਕ ਪੈ ਗਿਆ।
ਹੂੰ ਹੂੰ। ਕੀ ਕੀ ਫਰਕ ਪਿਆ ਤੁਹਾਨੂੰ health ਦੇ, ਓਵਰਆਲ health 'ਚ ਕੀ ਫਰਕ ਆਇਆ?
ਓਵਰਆਲ ਇਹ ਸੀਗਾ ਜੀ, ਜਿਵੇਂ ਕੋਈ ਵੀ ਮੇਰੇ ਮਿਲਕ ਪ੍ਰੋਡਕਟ ਬੰਦ ਕਰਤੇ ਸੀ ਉਹਨਾਂ ਨੇ। ਉਹ ਕਹਿੰਦੇ ਤੁਸੀਂ ਦੁੱਧ ਦਹੀਂ ਕੁਛ ਵੀ ਨਹੀਂ ਲੈ ਸਕਦੇ ਹੈਗੇ।
ਅੱਛਾ
ਉਹ ਜਦੋਂ ਮੈਂ ਇੱਕ ਚਮਚਾ ਵੀ ਦਹੀਂ ਖਾ ਲੈਣਾ, ਮੇਰੇ ਬੁਰੀ ਜਲਨ ਹੁੰਦੀ ਸੀ ਬਹੁਤ ਜ਼ਿਆਦਾ।
ਅੱਛਾ ਅੱਛਾ, ਦਹੀਂ ਖਾਣ ਨਾਲ? ਇੱਥੇ ਤਾਂ ਜੇ ਜਲਨ ਹਟਾਉਣ ਲਈ ਦਹੀਂ ਖਾਂਦੇ ਹਾਂ ਅਸੀਂ, ਤੇ ਵੀ ਜੇ ਜਲਨ ਜਿਹੀ ਹੁੰਦੀ ਹੋਵੇ ਦਹੀਂ ਖਾ ਲਓ।
ਨਹੀਂ, ਮੇਰੇ ਮਿਲਕ ਪ੍ਰੋਡਕਟ ਨਾਲ ਜਲਨ ਹੋਣ ਲੱਗ ਜਾਂਦੀ ਸੀ।
ਓਕੇ।
ਅਤੇ ਮੈਂ ਫਿਰ ਦਵਾਈ ਇਹਨਾਂ ਤੋਂ ਸ਼ੁਰੂ ਕੀਤੀ, ਬਿਲਕੁਲ ਠੀਕ ਹੈ ਜੀ।
ਹੂੰ ਹੂੰ। ਅੱਛਾ, ਜਿਹੜੀ ਜਲਨ ਹੈਗੀ ਤੁਹਾਡੀ ਫੂਡ ਪਾਈਪ 'ਚ ਹੁੰਦੀ ਸੀ ਜਾਂ ਪੇਟ 'ਚ ਹੁੰਦੀ ਸੀ, ਗੱਟ 'ਚ ਹੁੰਦੀ ਸੀ?
ਨਹੀਂ, ਉਹ ਇੱਥੇ ਹੀ ਮਤਲਬ ਕਿ ਆਪਣੇ ਫੂਡ ਪਾਈਪ ਦੇ ਵਿੱਚ ਹੀ ਕਹਿ ਲਓ।
ਅੱਛਾ
ਫਿਰ ਇਹਨਾਂ ਨੇ ਦੱਸਿਆ, ਕਹਿੰਦੇ ਵੀ ਐਸਿਡ ਕਈ ਵਾਰੀ ਬੈਕ ਆਉਂਦਾ ਹੁੰਦਾ, ਉਹ ਫਿਰ ਫੂਡ ਪਾਈਪ ਦੇ ਵਿੱਚ ਆਪਣੇ ਜਲਨ ਹੁੰਦੀ ਆ ਉਹਦੇ ਹਿਸਾਬ ਨਾਲ।
ਅੱਛਾ। ਹੂੰ ਹੂੰ
ਅਤੇ ਠੀਕ ਹੈ ਜੀ, ਬਿਲਕੁਲ ਠੀਕ ਹੈ।
ਕੀ ਬਾਤ ਹੈ, ਤਜਰਬਾ ਵਧੀਆ ਰਿਹਾ।
ਹਾਂਜੀ, ਹੁਣ ਵਾਈਫ ਨੂੰ ਪ੍ਰੋਬਲਮ ਸੀਗੀ ਸੇਮ ਥੋੜ੍ਹੀ ਜਿਹੀ, ਅਤੇ ਹੁਣੇ ਫਿਰ ਅਸੀਂ ਸਟਾਰਟਿੰਗ ਦੇ ਵਿੱਚ ਹੀ ਮੈਂ ਕਿਹਾ ਚਲੋ ਪਹਿਲਾਂ ਉਹਨਾਂ ਤੋਂ ਦਵਾਈ ਲੈ ਕੇ ਆਉਂਦੇ ਹਾਂ।
ਅੱਛਾ ਅੱਛਾ, ਤੁਸੀਂ ਅੱਜ ਵਾਈਫ ਨੂੰ ਦਵਾਉਣ ਆਏ ਹੋ?
ਵਾਈਫ ਨੂੰ ਦਵਾਈ ਦਵਾਉਣ ਆਇਆ ਮੈਂ। ਮੈਂ ਤਾਂ ਓਕੇ ਹਾਂ ਜੀ, ਬਿਲਕੁਲ ਓਕੇ ਹਾਂ।
ਹੁਣ ਤੁਸੀਂ ਦਵਾਈ ਨਹੀਂ ਖਾਂਦੇ?
ਨਹੀਂ, ਮੈਂ ਬਿਲਕੁਲ ਬੰਦ ਕਰਤੀ ਜੀ।
ਕੀ?
ਇੱਕ ਇਹ ਵੀ ਹੁੰਦਾ ਹੋਮਿ ਇਹਦੇ ਵਿੱਚ ਆਪਣੇ ayurveda ਦੇ ਵਿੱਚ ਕਹਿੰਦੇ ਹੁੰਦੇ ਦਵਾਈ ਬੰਦ ਕਰਨ ਤੋਂ ਬਾਅਦ ਪਤਾ ਲੱਗਦਾ, ਪਰ ਮੈਨੂੰ ਬੰਦ ਕਰੀ ਨੂੰ ਵੀ ਮੈਨੂੰ ਲੱਗਦਾ ਮਹੀਨਾ ਹੋ ਗਿਆ ਜੀ, ਔਰ ਮੈਂ ਬਿਲਕੁਲ ਠੀਕ ਹਾਂ, ਸਭ ਕੁਝ ਖਾਂਦਾ ਮੈਂ, ਬਿਲਕੁਲ ਨੋਰਮਲ ਆ ਜੀ, ਬਿਲਕੁਲ।
ਹਾਂਜੀ। ਅੱਛਾ ਅੱਛਾ, ਪੇਟ ਪੂਟ ਬਿਲਕੁਲ ਨਾਰਮਲ ਸਾਫ਼ ਹੁੰਦਾ? ਪਹਿਲਾਂ ਤਾਂ ਫਿਰ ਕਿਉਂਕਿ ਜੇ ਜਲਨ ਹੁੰਦੀ ਹੈ ਤੇ ਕਬਜ਼ ਵੀ ਕਈ ਵਾਰ ਹੋ ਜਾਂਦੀ ਹੈ।
ਹਾਂ, ਨਹੀਂ ਕੌਂਸਟੀਪੇਸ਼ਨ ਤਾਂ ਨਹੀਂ ਸੀਗੀ ਮੈਨੂੰ, ਖੈਰ ਉਹ ਤਾਂ ਠੀਕ ਸੀ, ਮੇਰਾ ਪੇਟ ਠੀਕ ਸੀਗਾ ਅਤੇ ਹੁਣ ਵੀ ਬਿਲਕੁਲ ਨੋਰਮਲ ਹੈ ਜੀ।
ਹੂੰ ਹੂੰ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ।
ਹਾਂਜੀ।
ਸੋ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਇਸ ਵੇਲੇ ਦਿਖਾ ਰਹੇ ਹਾਂ Haqeeqat TV Punjabi ਤੇ, ਆਪੋ ਆਪਣਾ ਜਿਹੜਾ ਤਜਰਬਾ ਹੈ ਲੋਕ ਸ਼ੇਅਰ ਕਰ ਰਹੇ ਨੇ ਔਰ ਆਪੋ ਆਪਣੀ ਦਿੱਕਤਾਂ ਪਰੇਸ਼ਾਨੀਆਂ ਇੱਥੇ ਲੈ ਕੇ ਆਉਂਦੇ ਨੇ। ਸਾਡੇ ਨਾਲ ਇੱਕ ਹੋਰ ਸ਼ਖਸ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਬਹਾਦਰ ਸਿੰਘ ਹੈ ਜੀ।
ਅੱਛਾ, ਬਹਾਦਰ ਸਿੰਘ। ਕਿੱਥੋਂ ਆਏ ਹੋ ਬਾਈ ਜੀ?
ਅਸੀਂ ਜੀ ਨੰਗਲ ਰੋਡ ਤੋਂ ਆਏ, ਘਨੌਲੀ ਤੋਂ।
ਘਨੌਲੀ ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ?
ਪ੍ਰੋਬਲਮ ਇੱਕ ਤਾਂ ਪੇਟ ਦੀ ਪ੍ਰੋਬਲਮ ਸੀ ਜੀ।
ਸੀ?
ਹਾਂਜੀ, ਬਾਕੀ ਹੱਡੀਆਂ 'ਚ ਤਕਲੀਫ ਬੜੀ, ਬੜਾ ਦਰਦ ਹੁੰਦਾ ਸੀ ਜੀ।
ਅੱਛਾ ਜੀ। ਅੱਛਾ, ਇਹ ਮਤਲਬ ਮੈਨੂੰ ਲੱਗਿਆ ਕਿ ਕੋਈ ਫ੍ਰੈਕਚਰ ਫਰੂਕਚਰ ਹੋਇਆ ਇਹ।
ਫਰੈਕਚਰ ਵੀ ਹੋ ਗਿਆ ਸੀ ਜੀ।
ਅੱਛਾ
ਬਾਕੀ ਹੁਣ ਇਹ ਸਮਝੋ ਵੀ ਵਰਦਾਨ ਆ ਸਾਡੇ ਵਾਸਤੇ ਤਾਂ, ਸਾਰੀ ਤਕਲੀਫ ਦੂਰ ਆ।
ਅੱਛਾ
ਹੌਲੀ ਹੌਲੀ ਦਵਾਈ ਘੱਟਦੀ ਜਾਂਦੀ ਹੈ।
ਹੂੰ
ਬੇਟਾ ਇੰਗਲੈਂਡ, ਉਹਦੇ ਵਾਸਤੇ ਵੀ ਦਵਾਈ ਲੈਣ ਆਇਆ ਜੀ।
ਅੱਛਾ ਅੱਛਾ ਅੱਛਾ,
ਇੱਕ ਬੇਟੀ ਇਟਲੀ ਹੈ ਜੀ, ਉਹਦੇ ਵਾਸਤੇ ਵੀ ਦਵਾਈ ਲੈਣ ਆਏ ਆ।
ਉਹਨਾਂ ਨੂੰ ਕੀ ਪ੍ਰੋਬਲਮ ਹੈ?
ਉਹਨਾਂ ਨੂੰ ਬੇਟੀ ਨੂੰ ਬਵਾਸੀਰ ਦੀ ਪ੍ਰੋਬਲਮ ਹੈ ਜੀ।
ਅੱਛਾ
ਬੇਟੇ ਦੇ ਕੰਨ 'ਚ ਇਨਫੈਕਸ਼ਨ ਆ, ਉਹ ਇੱਥੋਂ ਹੀ ਗਈ ਸੀ ਜੀ, ਹੁਣ ਉਹਨਾਂ ਵਾਸਤੇ ਵੀ ਲੈਣ ਆਏ ਆ।
ਅੱਛਾ ਅੱਛਾ
ਬਾਕੀ ਹੁਣ ਮਿਸਿਜ਼ ਨਾਲ ਇਹਨਾਂ ਨੂੰ ਰਸੌਲੀਆਂ ਦੀ ਪ੍ਰੋਬਲਮ ਸੀ ਜੀ।
ਅੱਛਾ
ਰਸੌਲੀਆਂ ਦੇ ਨਾਲ ਨਾਲ ਬੀ ਪੀ ਦੀ ਬਿਮਾਰੀ ਵੀ ਹਟ ਗਈ। ਸ਼ੂ ਬੀ ਪੀ ਵੀ ਹੁੰਦਾ ਸੀ।
ਅੱਛਾ, ਬੀਪੀ ਵੀ ਹੁੰਦਾ ਸੀ ਇਹਨਾਂ ਨੂੰ? ਨਹੀਂ, ਤੁਸੀਂ ਇਹ ਜਿਹੜੀਆਂ ਹੱਡੀਆਂ ਤੁਸੀਂ ਇਹ ਕਦੋਂ ਤੋਂ ਪਾਇਆ ਹੋਇਆ ਤੁਸੀਂ ਇਸ?
ਇਹ ਇਹ ਤਾਂ ਹੁਣ ਕੁ ਜਿਹੀ ਪਾਇਆ ਜੀ, ਮੇਰੇ ਥੋੜ੍ਹੇ ਦਿਨ ਪਹਿਲਾਂ ਹੀ ਫ੍ਰੈਕਚਰ।
ਦਰਦ ਸਾਰੇ ਕਿਤੇ ਰਹਿੰਦਾ ਸੀ ਤੁਹਾਡੇ,
ਸਾਰੇ ਸਰੀਰ ਸੀ, ਮਾਸਪੇਸ਼ੀਆਂ ਸਾਰੀਆਂ ਦਰਦ ਕਰਦੀਆਂ ਸੀ, ਹੱਡੀਆਂ ਹੱਡੀਆਂ।
ਫਿਰ ਬਰਦਾਸ਼ਤ ਕਿਵੇਂ ਕਰਦੇ ਹੋਵੋਗੇ ਤੁਸੀਂ?
ਬਸ ਉਸ ਟਾਈਮ ਕਰਨਾ ਪਿਆ ਜੀ, ਜਿੱਦਣ ਤੋਂ ਇਹਨਾਂ ਦਾ ਪਤਾ ਲੱਗ ਉੱਦਣ ਤੋਂ ਘੱਟ ਗਿਆ। ਹਾਂਜੀ ਹਾਂਜੀ ਹਾਂਜੀ।
ਕੀ ਦਿੱਤਾ ਇਸ ਤਰ੍ਹਾਂ ਦਾ ਇਹਨਾਂ ਨੇ?
ਬਸ ਆਹ ਜਿਹੜੀ ਦਵਾਈ ਦਿੱਤੀ ਜੀ ਵਰਦਾਨ ਹੀ ਹੈ।
ਅੱਛਾ,
ਹਾਂਜੀ, ਸ਼ੂਗਰ ਦੀ ਪ੍ਰੋਬਲਮ, ਸ਼ੂਗਰ ਵੀ ਠੀਕ ਹੈ ਜੀ।
ਮਤਲਬ ਤੁਸੀਂ ਦਵਾਈ ਦਰਦਾਂ ਦੀ ਲੈਣ ਆਏ ਸੀ, ਤੁਹਾਡੀ ਸ਼ੂਗਰ ਠੀਕ ਹੋ ਗਈ। ਇਹ ਤੁਹਾਡੇ ਮਿਸਿਸ ਜਿਹੜੀ ਰਸੌਲੀਆਂ ਦੀ ਬਿਮਾਰੀ ਦੀ ਦਵਾਈ ਲੈਣ ਆਏ ਸੀ ਤੇ ਇਹਨਾਂ ਦਾ ਬੀਪੀ ਠੀਕ ਹੋ ਗਿਆ।
ਹਾਂਜੀ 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 ਸ਼ੂਗਰ ਦੀ ਵੀ ਲਿੱਤੀ ਹੈ ਜੀ ਦਵਾਈ, ਉਹਦੇ ਨਾਲ ਸ਼ੂਗਰ ਨੂੰ ਵੀ ਕਾਫੀ ਕੰਟਰੋਲ।
ਅੱਛਾ, ਸ਼ੂਗਰ ਕਿੰਨਾ ਰਹਿੰਦਾ ਸੀ ਤੁਹਾਡਾ ਨਾਰਮਲੀ?
ਢਾਈ ਸੌ ਤਿੰਨ ਸੌ। ਹਾਂਜੀ ਹਾਂਜੀ।
ਅੱਛਾ, ਤੇ ਫਿਰ ਮਿੱਠੇ ਜ਼ਿਆਦਾ ਹੋ ਤਾਂ ਵੱਧ ਜਾਂਦਾ ਕਈ ਵਾਰ।
ਕੱਢਤੇ ਜੀ, ਹਾਂਜੀ ਹੋ ਜਾਂਦਾ ਜੀ, ਹੁਣ ਡੇਢ ਕੁ ਸੌ 'ਤੇ ਹੈ ਜੀ, ਇੰਨਾ ਕੁ ਫਰਕ ਪੈ ਗਿਆ।
ਅੱਛਾ, ਕੀ ਬਾਤ ਹੈ। ਦਵਾਈ ਦਵਾਈ ਤਾਂ ਨਹੀਂ ਖਾਂਦੇ ਸੀ ਸ਼ੂਗਰ ਦੀ? ਖਾਂਦੇ ਸੀ?
ਆਹ ਹੁਣ ਇਹਨਾਂ ਕੋਲ ਹੀ ਸ਼ੁਰੂ ਕਰੀ ਹੈ ਜੀ, ਦੋ ਕੁ ਮਹੀਨੇ ਹੋਏ ਜੀ, ਉਹ ਤੋਂ ਠੀਕ ਹੈ ਜੀ।
ਅੱਛਾ, ਇਹਨਾਂ ਕੋਲ ਹੀ। ਕੀ
ਬਾਕੀ ਦਵਾਈ ਆ ਤਾਂ ਜੇ ਪਰਹੇਜ਼ ਆ ਤਾਂ ਦਵਾਈ ਹੈ ਜੀ, ਬਾਕੀ ਪਰਹੇਜ਼ ਵੀ ਹੈ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਸਾਡੇ ਇਹਨਾਂ ਦੇ ਘਰ ਦੇ ਵੀ ਨਾਲ ਹੈ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਜੀ ਹਰਪਾਲ ਕੌਰ ਜੀ।
ਕਾਫੀ ਦਿੱਕਤਾਂ ਪਰੇਸ਼ਾਨੀਆਂ ਸੀ ਘਰਦਿਆਂ ਨੂੰ, ਹੈ ਜੀ?
ਹਾਂਜੀ, ਕਾਫੀ ਜ਼ਿਆਦਾ ਸੀ। ਹਾਂਜੀ, ਹੁਣ ਤਾਂ
ਹੂੰ ਹੂੰ ਕੀ ਕੀ ਤੁਹਾਨੂੰ ਕਿਹੜੀ ਸਭ ਤੋਂ ਵੱਧ ਤੰਗ ਤੁਹਾਨੂੰ ਕਿਹਨੇ ਕੀਤਾ? ਚਲੋ ਇਹਨਾਂ ਨੂੰ ਤਾਂ ਤੰਗ ਕੀਤਾ, ਤੁਹਾਨੂੰ ਕਿਹੜੀ ਇਹਨਾਂ ਦੀ ਕਿਹੜੀ ਬਿਮਾਰੀ ਨੇ ਤੁਹਾਨੂੰ ਤੰਗ ਕੀਤਾ?
ਮੈਂ ਤਾਂ ਸਾਰਾ ਦੋ ਹਜ਼ਾਰ ਸਤਾਰਾਂ ਤੋਂ ਪੀਜੀਆਈ ਜਾ ਰਹੀ ਸੀ।
ਅੱਛਾ।
ਮੇਰੇ ਯੂਟਰਸ ਵਿੱਚ ਰਸੌਲੀਆਂ ਸੀ ਅਤੇ ਮੈਨੂੰ ਈਵਨ ਕੈਂਸਰ ਦੇ ਵੀ ਸਿਰਮ ਦੱਸਦੇ ਸੀ, ਜਰਮਸ ਬਣਨੇ ਸ਼ੁਰੂ ਹੋ ਗਏ ਸੀ ਅਤੇ ਜਿਹੜਾ ਸਰੀਰ ਸੀ ਉਹ ਬਿਲਕੁਲ ਜਾਣੀ ਕਿ ਕਾਫੀ ਜ਼ਿਆਦਾ ਥਕਾਵਟ, ਬੀ ਪੀ ਬਹੁਤ ਹਾਈ ਹੋਣ ਲੱਗ ਗਿਆ ਸੀ।
ਹੂੰ ਅੱਛਾ,
ਪਤਾ ਨਹੀਂ ਸੀ ਲੱਗਦਾ ਵੀ ਜਦੋਂ ਕਈ ਵਾਰ ਚੱਕਰ ਆ ਜਾਂਦਾ ਸੀ, ਬੀ ਪੀ ਇੰਨਾ ਜ਼ਿਆਦਾ ਅਪ ਹੋ ਜਾਂਦਾ ਸੀ।
ਹਾਈ ਹੋ ਜਾਂਦਾ।
ਹਾਂਜੀ ਹਾਂਜੀ ਹੁਣ ਜਦੋਂ ਦੀ ਇਹਨਾਂ ਕੋਲ ਤੇ ਮੈਂ ਮਾਰਚ ਮਹੀਨੇ ਦੀ ਆ ਰਹੀ ਹਾਂ।
ਅੱਛਾ ਜੀ,
ਮੇਰੇ ਸਿਸਟਰ ਆਏ ਸੀ ਜਰਮਨ ਤੋਂ, ਫਿਰ ਉਹ ਮੈਨੂੰ ਲੈ ਕੇ ਆਏ ਉਰੇ।
ਅੱਛਾ ਜੀ,
ਉਹ ਕਹਿੰਦੇ ਵੀ ਤੁਸੀਂ ਤੁਹਾਡੇ ਬਹੁਤ ਵਧੀਆ vaid ਆ ਉਰੇ ਜਗਰੂਪ ਭੰਗੂ, ਤੁਸੀਂ ਉਹਨਾਂ ਕੋਲ ਜਾਓ।
ਅੱਛਾ
ਹਾਂਜੀ, ਇਹਨਾਂ ਨੇ ਫਿਰ ਜਦੋਂ ਦੀ ਦਵਾਈ ਸ਼ੁਰੂ ਕਰੀ ਆ, ਬੀ ਪੀ ਦੀ ਤਾਂ ਗੋਲੀ ਵੀ ਮੈਂ ਮੁੜ ਕੇ ਦੇਖੀ ਓ ਨਹੀਂ ਹੈਗੀ।
ਅੱਛਾ, ਖਾਦੇ ਦਾ ਬਹੁਤ ਦੂਰ ਦੀ ਗੱਲ, ਦੇਖੀ ਹੋਈ ਨਹੀਂ।
ਹਾਂਜੀ, ਦੇਖੀ ਵੀ ਨਹੀਂ। ਹਾਂਜੀ, ਜਿਹੜੀ ਪਈਆਂ ਸੀ ਉਹਨਾਂ ਦੀ ਵੀ ਡੇਟ ਐਕਸਪਾਇਰ ਹੋ ਗਈ। ਹਾਂਜੀ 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 ਅਤੇ ਰਸੌਲੀਆਂ ਦੀ ਜਿਹੜੀ ਪ੍ਰੋਬਲਮ ਆ ਉਹ ਵੀ ਕਾਫੀ ਹੱਦ ਤੱਕ ਠੀਕ ਆ, ਅਤੇ ਜਿਹੜਾ weight ਆ ਸਰੀਰ ਦਾ ਉਹ ਵੀ ਲੋਸ ਹੋ ਘੱਟ ਹੋਇਆ ਏ, ਕਾਫੀ ਜ਼ਿਆਦਾ ਸਰੀਰ ਵੀ ਫੁੱਲ ਗਿਆ ਸੀ, ਅਤੇ ਹੁਣ ਜਿਹੜੀ ਸਰੀਰ 'ਚ ਕਮਜ਼ੋਰੀ ਸੀ ਉਹ ਵੀ ਠੀਕ ਆ, ਬਿਲਕੁਲ ਠੀਕ ਆ ਜੀ।
ਜੀ ਜੀ ਜੀ, ਅੱਛਾ,
ਹਾਂਜੀ, ਕਾਫੀ ਆਰਾਮ ਆਇਆ ਜੀ। ਜਿਹੜੀ ਸਾਡੀ ਤਕਰੀਬਨ
ਤੁਸੀਂ ਤਾਂ ਇੱਕ ਸਾਹ 'ਚ ਖਾਸੀਆਂ ਪ੍ਰੋਬਲਮਾਂ ਗਿਣਾਤੀਆਂ।
ਹਾਂਜੀ ਹਾਂਜੀ ਮੈਨੂੰ ਬਹੁਤ ਜ਼ਿਆਦਾ ਪ੍ਰੋਬਲਮ ਸੀ ਅਤੇ ਜਦੋਂ ਮੈਂ ਤੁਰਦੀ ਸੀ ਸਾਹ ਵੀ ਕਾਫੀ ਚੜ੍ਹਦਾ ਸੀ, ਅਤੇ ਹੁਣ ਬਿਲਕੁਲ ਠੀਕ ਆ। ਵੈਸੇ ਸਾਡੀ ਤਕਰੀਬਨ ਸਾਰੀ ਫੈਮਿਲੀ ਇੱਥੇ ਦਵਾਈ ਲੈ ਕੇ ਆਉਂਦੇ। ਹਾਂਜੀ, ਬਿਲਕੁਲ ਠੀਕ ਆ ਜੀ। ਅਸੀਂ ਤਾਂ ਡਾਕਟਰ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਵੀ ਜਿਨ੍ਹਾਂ ਨੇ ਸਾਨੂੰ ਇੰਨੀਆਂ ਬਿਮਾਰੀਆਂ ਤੋਂ ਛੁਟਕਾਰਾ ਪਾ ਤਾ, ਅਤੇ ਅਸੀਂ ਅੱਗੇ ਜਿਹੜੇ ਲੋਕ ਆ ਉਹਨਾਂ ਨੂੰ ਵੀ ਜਿਹੜੇ ਸਾਡੀ ਆਵਾਜ਼ ਸੁਣੂਗੇ, ਅਸੀਂ ਤਾਂ ਇਹਨਾਂ ਨੂੰ ਉਹੀ ਕਹੂੰਗੇ ਵੀ ਤੁਸੀਂ ਜਿਹੜਾ ਜ਼ਿਆਦਾ ਹੀ ਜ਼ਿਆਦਾ ਇੰਗਲਿਸ਼ ਦਵਾਈ ਨੂੰ ਛੱਡ ਆਯੁਰਵੈਦਿਕ ਨਾਲ ਜੁੜੋ। ਜਿਹੜਾ ਆਯੁਰਵੈਦਿਕ ਦਾ ਦਾ ਉਹ ਆਪਣੀ ਬਾਡੀ ਲਈ ਵੀ ਬਹੁਤ ਵਧੀਆ ਹੈ। ਹਾਂਜੀ, ਅਤੇ ਬਿਮਾਰੀਆਂ ਤੋਂ ਵੀ ਛੁਟਕਾਰਾ ਪਾਉਂਦਾ ਹੈ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਦੋਵਾਂ ਦਾ ਆਪਣਾ ਤਜਰਬਾ ਸਾਂਝਾ ਕਰਨ ਵਾਸਤੇ, ਔਰ ਤੁਹਾਡੀ ਅੱਗੇ ਵਾਸਤੇ ਚੰਗੀ ਸਿਹਤ ਦੀ ਅਸੀਂ ਕਾਮਨਾ ਕਰਦੇ ਹਾਂ।
ਅਸੀਂ ਤਾਂ ਕਹਿੰਦੇ ਪਰਮਾਤਮਾ ਡਾਕਟਰ ਸਾਹਿਬ ਦੀ ਲੰਬੀ ਉਮਰ ਕਰੇ ਜੀ, ਸਾਡੇ ਵਾਸਤੇ ਤਾਂ ਪਰਮਾਤਮਾ ਰੂਪੀ ਹੈ ਜਿਹਨਾਂ ਸਾਡੇ ਕਸ਼ਟ ਘਟਾਤੇ।
ਜੀ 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 ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਲੋਕ ਹੈਗੇ ਨੇ ਜਿਨ੍ਹਾਂ ਨੇ ਆਪੋ ਆਪਣੇ ਤਜਰਬੇ ਸਾਂਝੇ ਕੀਤੇ ਨੇ। ਹੁਣ ਅਸੀਂ ਡਾਕਟਰ ਸਾਹਿਬ ਕੋਲੋਂ ਵੀ ਸਮਝਾਂਗੇ ਕਿ ਆਖਿਰ ਇੰਨੀਆਂ ਦਿੱਕਤਾਂ ਪਰੇਸ਼ਾਨੀਆਂ ਦਾ ਹੱਲ ਕਿਸੇ ਨੂੰ ਪਹਿਲੀ ਡੋਜ਼ 'ਚ, ਕਿਸੇ ਨੂੰ ਦੂਸਰੀ ਡੋਜ਼ 'ਚ, ਕਿਸੇ ਨੂੰ ਪੰਦਰਾਂ ਦਿਨਾਂ 'ਚ, ਕਿਸੇ ਨੂੰ ਦਸ ਦਿਨਾਂ 'ਚ, ਇਹ ਫਰਕ ਕਿਵੇਂ ਪੈਂਦਾ ਔਰ ਕਿਹੋ ਜਿਹੇ ਨੁਸਖੇ, ਕਿਹੋ ਜਿਹੇ ਫਾਰਮੂਲੇ ਡਾਕਟਰ ਸਾਹਿਬ ਕੋਲ ਹੈਗੇ ਨੇ। ਡਾਕਟਰ ਸਾਹਿਬ ਮਾਫੀ ਚਾਹੁੰਦੇ ਹਾਂ, ਅਸੀਂ ਕਈ ਵਾਰ ਐਵੇਂ ਹੀ ਐਂਟਰ ਹੋ ਜਾਂਦੇ ਹਾਂ ਕਿਉਂਕਿ ਅਸੀਂ ਵੀ ਭਾਵੁਕ ਹੋਏ ਹੁੰਦੇ ਹਾਂ। ਇਸ ਤਰ੍ਹਾਂ ਦੇ ਕਿਹੜੇ ਨੁਸਖੇ ਫਾਰਮੂਲੇ ਨੇ ਡਾਕਟਰ ਸਾਹਿਬ ਤੁਹਾਡੇ ਕੋਲ? ਕੋਈ ਲੋਕ ਇੱਥੇ ਆ ਕੇ ਕਹਿੰਦੇ ਨੇ ਜੀ ਸਾਨੂੰ ਦਸ ਦਿਨਾਂ 'ਚ ਫਰਕ ਪੈ ਗਿਆ, ਕੋਈ ਕਹਿੰਦਾ ਜੀ ਪੰਦਰਾਂ ਦਿਨਾਂ 'ਚ ਫਰਕ ਪੈ ਗਿਆ, ਕੋਈ ਕਹਿ ਰਿਹਾ ਜੀ ਸਾਨੂੰ ਪਹਿਲੀ ਡੋਜ਼ ਨਾਲ ਹੀ ਸਾਡਾ ਸਰਵਾਈਕਲ ਪੰਜਾਹ ਪਰਸੈਂਟ ਠੀਕ ਹੋ ਗਿਆ।
ਦੇਖੋ, ਇਹ ਤੁਹਾਡੇ ਡਾਕਟਰ ਦੀ ਔਰ ਜਿਹੜੇ ਮਰੀਜ਼ ਦੀ ਤਾਲਮੇਲ ਦੀ ਗੱਲ ਆ, ਹੈ ਨਾ।
ਹੂੰ ਹੂੰ
ਕਈ ਮਰੀਜ਼ ਚੰਗੀਆਂ ਚੀਜ਼ਾਂ ਨੂੰ ਸਮਝਾਏ ਤੋਂ ਵੀ ਨਹੀਂ ਸਮਝਦੇ।
ਹੂੰ
ਕਈ ਮਰੀਜ਼ ਜਿਹੜੇ ਅਸਲੀਅਤ ਦੱਸਣ ਦੇ ਨਾਲ ਮਿੰਟਾਂ ਦੇ ਵਿੱਚ ਸਮਝ ਜਾਂਦੇ ਨੇ, ਜਿਨ੍ਹਾਂ ਦੇ ਖਾਨੇ 'ਚ ਗੱਲ ਪੈ ਜਾਂਦੀ ਹੈ, ਉਹ ਲੋਕ ਬੜੀ ਛੇਤੀ ਠੀਕ ਹੁੰਦੇ ਨੇ।
ਹੂੰ ਠੀਕ ਹੈ।
ਫਿਰ ਕਈ ਜਿਹੜੇ ਲੋਕ ਦਿਮਾਗ 'ਚ ਵਹਿਮ ਰੱਖਦੇ ਨੇ ਵੀ ਇੱਕ ਡਾਕਟਰ ਤੋਂ ਠੀਕ ਨਹੀਂ ਹੋਏ, ਦੋ ਤੋਂ ਨਹੀਂ ਠੀਕ ਹੋਏ, ਚੌਥੇ, ਉਹ ਅਸਲ ਦੇ ਵਿੱਚ ਉਹਨਾਂ ਨੂੰ ਆਦਤ ਪੈ ਜਾਂਦੀ ਹੈ ਵੀ ਨਹੀਂ ਸਾਡਾ ਤਾਂ ਅਸੀਂ ਤਾਂ ਠੀਕ ਹੋਣਾ ਹੀ ਨਹੀਂ।
ਹੂੰ ਹੂੰ
ਕਿਉਂਕਿ ਜਿਹੜੀ ਮਨ ਦੀ ਪਾਵਰ ਹੈ, ਤੁਹਾਡੇ ਦਿਲ ਦੀ ਪਾਵਰ ਹੈ, ਬਹੁਤ ਵੱਡੀ ਸ਼ਕਤੀ ਹੈ।
ਹੂੰ
ਜਿਸ ਇਨਸਾਨ ਦੇ ਅੰਦਰ ਇਹ ਹੈ ਜਾਂ ਜਿਹੜਾ ਇਨਸਾਨ ਆਪਣੇ ਮਨ ਦੀ ਜਾਂ ਦਿਲ ਦੀ ਸ਼ਕਤੀ ਨੂੰ ਸਮਝਦਾ, ਉਹ ਮਤਲਬ ਕਿਸੇ ਬਿਮਾਰੀ ਤੋਂ ਥੋੜ੍ਹਾ ਜਿਹਾ ਗ੍ਰਸਤ ਹੋ ਵੀ ਗਿਆ ਤਾਂ ਉਹਨੂੰ ਜਿਹੜਾ ਥੋੜ੍ਹੇ ਜਿਹੇ ਹੌਸਲੇ ਦੇ ਨਾਲੇ ਜਿਹੜੀ ਵੱਡੀ ਤੰਦਰੁਸਤੀ ਪ੍ਰਾਪਤ ਹੋ ਜਾਂਦੀ ਹੈ ਜੀ।
ਹੂੰ ਹੂੰ ਜੀ ਜੀ। ਅੱਛਾ, ਇੱਕ ਹੋਰ ਗੱਲ ਹੈਗੀ ਜੀ, ਸਰਵਾਈਕਲ ਵਾਲਿਆਂ ਦਾ ਉਹ ਸਰਦੀਆਂ 'ਚ ਬੜੀ ਦਿੱਕਤ ਰਹਿੰਦੀ ਹੈ ਜੀ ਸਰਵਾਈਕਲ ਦਾ।
ਜੀ
ਸਰਵਾਈਕਲ ਦੀ ਤੁਸੀਂ ਇੱਕ ਪੀਟੀ ਦੱਸੀ ਸੀ ਜਿਹੜੀ ਸੀਟੀ ਵਜਾ ਦਿੰਦੇ ਸੀ, ਤੁਸੀਂ ਕਹਿੰਦੇ ਵੀ ਸੀਟੀ ਵਜਾ ਦਿੰਦੀ ਹੈ ਇਹ ਸਰਵਾਈਕਲ ਦੀ, ਤੇ ਐਕਸਰਸਾਈਜ਼ ਫਰਕ ਪਾਉਂਦੀ ਜੀ ਸਰਵਾਈਕਲ ਵਾਲਿਆਂ ਨੂੰ?
ਹਾਂਜੀ। ਦੇਖੋ ਜੀ, ਮੈਂ ਕਹਿੰਦਾ ਵੀ ਸਰਵਾਈਕਲ ਦੇ ਮਰੀਜ਼ ਆ ਨਾ ਜਿੰਨੇ, ਉਹਨਾਂ ਨੂੰ ਦਵਾਈਆਂ ਲੈਣ ਦੀ ਵੀ ਲੋੜ ਨਹੀਂ। ਸਰਵਾਈਕਲ ਦੇ ਵਿੱਚ ਤੁਹਾਨੂੰ ਜਿਹੜੇ ਡਾਕਟਰ ਉਹ ਤੁਹਾਨੂੰ ਕੀ ਦਿੰਦੇ ਨੇ? ਤੁਹਾਨੂੰ ਉਹ ਪੇਨ ਕਿੱਲਰਾਂ, ਕੈਲਸ਼ੀਅਮ ਦੀਆਂ ਗੋਲੀਆਂ ਖਿਲਾਈ ਜਾਂਦੇ ਨੇ, ਉਹ ਕੋਈ ਹੱਲ ਨਹੀਂ।
ਜੀ ਜੀ ਜੀ। ਹੂੰ
ਤੁਸੀਂ ਜਿੱਦਾਂ ਬੱਚੇ ਸਕੂਲ ਦੇ ਵਿੱਚ ਪੀਟੀ ਕਰਦੇ ਨੇ, ਮੈਂ ਕਹਿੰਦਾ ਜੀ ਇੱਕ ਹਫ਼ਤਾ ਕਰ ਲਓ, ਜਿਹੜਾ ਬੰਦਾ ਕਹਿੰਦਾ ਪੰਜ ਸੱਤ ਸਾਲ ਤੋਂ ਸਾਡਾ ਸਰਵਾਈਕਲ ਹਟ ਨਹੀਂ ਨਾ ਰਿਹਾ, ਇੱਕ ਹਫ਼ਤੇ ਦੇ ਵਿੱਚ ਤੁਹਾਨੂੰ ਦੱਸੂਗਾ ਵੀ ਮੇਰਾ ਜਿਹੜਾ ਸੱਤ ਸਾਲ ਤੋਂ ਅੱਠ ਸਾਲ ਤੋਂ ਸਰਵਾਈਕਲ ਸੀ ਉਹ ਇੱਕ ਹਫ਼ਤੇ ਦੇ ਵਿੱਚ ਗਾਇਬ ਹੋ ਗਿਆ।
ਹੂੰ ਹੂੰ
ਇੰਨਾ ਕੁ ਜ਼ਿਆਦਾ ਉਹ ਚੀਜ਼ ਪੀਟੀ ਹੈ ਜਿਹੜੀ ਕਾਰਗਰ ਹੈ। ਇਸੇ ਕਰਕੇ ਸਕੂਲਾਂ ਦੇ ਵਿੱਚ ਤੜਕੇ ਬੱਚੇ 'ਚ ਐਨਰਜੀ ਭਰਨ ਵਾਸਤੇ ਪਹਿਲਾਂ ਕਿਉਂ ਕਰਾਈ ਜਾਂਦੀ ਸੀ ਉਹ, ਉਹਦਾ ਸਭ ਤੋਂ ਵੱਡਾ ਕੋਈ ਸਾਇੰਟੀਫਿਕ ਕਾਰਨ ਸੀ ਉਹਦਾ।
ਹੂੰ
ਇਹ ਨਹੀਂ ਹੈਗਾ ਵੀ ਹਾਂ ਵੀ ਉੱਦਾਂ ਹੀ ਹੱਥ ਪੱਲੇ ਮਰਾਤੇ ਜੀ।
ਹੂੰ ਜੀ ਜੀ ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ। ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਇਸ ਵੇਲੇ ਦਿਖਾ ਰਹੇ ਹਾਂ। ਡਾਕਟਰ ਜਗਰੂਪ ਸਿੰਘ ਭੰਗੂ ਪੰਜਾਬ ਦੇ ਸਭ ਤੋਂ ਯੰਗੈਸਟ vaid ਹੈਗੇ ਨੇ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ, ਔਰ ਲੋਕ ਇੱਥੇ ਆ ਕੇ ਤੰਦਰੁਸਤੀ ਦਾ ਪਾਠ ਹੈਗਾ ਪੜ੍ਹਦੇ ਨੇ। ਕਿਸੇ ਨੂੰ ਕੋਈ ਦਿੱਕਤ, ਕਿਸੇ ਨੂੰ ਕੋਈ ਦਿੱਕਤ, ਕਿਸੇ ਨੂੰ ਕੋਈ ਦਿੱਕਤ, ਅਸੀਂ ਤੁਹਾਨੂੰ ਗਿਣਵਾਈਆਂ ਨੇ ਔਰ ਲੋਕਾਂ ਨੇ ਦੱਸਿਆ ਕਿ ਕਿਵੇਂ ਇੱਥੇ ਆ ਕੇ ਜਿਹੜੀ ਉਹਨਾਂ ਦੇ ਦਿੱਕਤਾਂ ਪਰੇਸ਼ਾਨੀਆਂ ਨੇ ਲਗਭਗ ਲਗਭਗ ਦੂਰ ਹੋ ਗਈਆਂ ਨੇ। ਬਹੁਤ ਸਾਰੇ ਲੋਕਾਂ ਦੀਆਂ ਦਵਾਈਆਂ ਵੀ ਬੰਦ ਹੋ ਗਈਆਂ ਨੇ। ਕਿਸੇ ਨੂੰ ਜਲਨ ਸੀ ਸੀਨੇ ਦੇ ਵਿੱਚ, ਕਿਸੇ ਨੂੰ ਫੂਡ ਪਾਈਪ ਦੇ ਵਿੱਚ ਜਲਨ ਸੀ, ਕਿਸੇ ਨੂੰ ਗੈਸ ਸੀ, ਤੇਜ਼ਾਬ ਸੀ, ਸਰਵਾਈਕਲ ਸੀ, ਕਿਸੇ ਨੂੰ ਹਾਰਟ ਦੀ ਪ੍ਰੋਬਲਮ ਸੀ, ਕਿਸੇ ਨੂੰ ਦਰਦਾਂ ਦੀਆਂ ਦਿੱਕਤਾਂ ਸੀ, ਦਰਦ ਨਹੀਂ ਸੀ ਹਟਦੇ। ਪਰ ਉਹਨਾਂ ਦਾ ਕਹਿਣਾ ਹੈ ਕਿ ਇੱਕ ਵਾਰ ਜਿਹੜੇ ਲੋਕਾਂ ਦੀਆਂ ਦਿੱਕਤਾਂ ਪਰੇਸ਼ਾਨੀਆਂ ਕਿਤੋਂ ਠੀਕ ਨਹੀਂ ਹੁੰਦੀਆਂ, ਉਹਨਾਂ ਦਾ ਕਹਿਣਾ ਹੈ ਕਿ ਉਹ ਇੱਕ ਵਾਰ ਜ਼ਰੂਰ ਇਸ ਥਾਂ ਦੇ ਉੱਤੇ ਟਰਾਈ ਕਰਨ। ਔਰ ਉਮੀਦ ਕਰਦਾ ਇਹ ਵੀਡੀਓ ਹੋਰਨਾਂ ਵੀਡੀਓ ਦੀ ਤਰ੍ਹਾਂ ਤੁਹਾਨੂੰ ਪਸੰਦ ਆਏਗੀ। ਫਿਰ ਵੀ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ ਤਾਂ ਤੁਸੀਂ ਡਾਕਟਰ ਜਗਰੂਪ ਸਿੰਘ ਭੰਗੂ ਹੋਰਾਂ ਦੀ ਟੀਮ ਦੇ ਨਾਲ ਰਾਬਤਾ ਕਰਕੇ ਡਾਕਟਰ ਸਾਹਿਬ ਨਾਲ ਰਾਬਤਾ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।